ਜਿਹੜੀ ਯਾਰੀ ਦੋਸਤੀ ਇੰਨੀ ਪੁਰਾਣੀ, 30-35 ਸਾਲਾਂ ਪੁਰਾਣੀ, ਉਹਨੂੰ ਮਿਲਣ ਵਾਸਤੇ ਆਏ, ਇੱਕ ਅਲੱਗ ਜੀ ਫਿਰ ਉਹ ਖੁਸ਼ੀ ਸੀਗੀ ਜਦੋਂ ਦੋਸਤ ਨੂੰ ਜੱਫੀ ਪਾਈ।
ਜੀ। ਗੱਲ ਮੈਂ ਜੀ ਬਸ ਮੈਂ ਜੀ ਹੁਣ ਮੈਂ ਬਿਆਨ ਨਹੀਂ ਕਰ ਸਕਦਾ, ਇੰਨੀ ਖੁਸ਼ੀ ਸੀ। ਮਤਲਬ ਮਨ ਖੁਸ਼ ਹੋ ਗਿਆ ਵੀ ਨਹੀਂ ਆਪਣੇ ਯਾਰ ਨੂੰ ਮੈਂ ਇੰਨੇ ਸਾਲਾਂ ਬਾਅਦ ਮਿਲਿਆ।
ਤੇ ਫਿਰ ਉਹ ਪਹਿਲੀਆਂ ਗੱਲਾਂ ਕੀ ਕੀਤੀਆਂ ਸੀਗੀਆਂ ਵੀ?
ਉਹ ਫਿਰ ਫੈਕਟਰੀ ਦੀਆਂ, ਜਿੱਦਾਂ ਅਸੀਂ ਫੈਕਟਰੀ ਜਾਂਦੇ ਆਉਂਦੇ ਸੀਗੇ, ਇੱਕ ਦੂਜੇ ਨਾਲ ਸਾਡਾ ਰਾਬਤਾ ਹੁੰਦਾ ਸੀ, ਸਾਰਾ ਗੱਲ ਪਤਾ ਕਰਦੇ ਸੀ ਘਰੇਲੂ ਦਾ ਕਿੱਦਾਂ ਪਰਿਵਾਰ ਬਾਰੇ, ਜਾਂ ਅਸੀਂ ਉਦੋਂ ਜਿਹੜੇ ਮੁੰਡਿਆਂ ਬਾਰੇ ਜਿਹੜੇ ਸਾਡੇ ਨਾਲ ਕੰਮ ਕਰਦੇ ਸੀ ਉਹਨਾਂ ਬਾਰੇ ਵੀ ਇੱਕ ਦੂਜੇ ਨੂੰ ਪੁੱਛਿਆ ਅਸੀਂ ਵੀ ਕਿੱਥੇ ਹੈਗੇ, ਕੀ ਉਹ ਰਿਟਾਇਰ ਹੋ ਗਏ ਜਾਂ ਕੰਮ ਕਰਦੇ ਆ।
ਹਾਂਜੀ। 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 ਹੂੰ। ਹੂੰ।
ਉਹ ਇੱਦਾਂ ਜਿਨ੍ਹਾਂ ਦਾ ਮੈਨੂੰ ਪਤਾ ਸੀ, ਚੇਤਾ ਸੀ ਉਹਨਾਂ ਬਾਰੇ। ਹੁਣ ਬਾਅਦ ਨੇ ਸਾਲਾਂ ਬਾਅਦ ਯਾਦ ਵੀ ਨਹੀਂ ਰਹਿੰਦਾ ਬੰਦੇ ਨੂੰ।
ਹੂੰ।
ਤਾਂ ਬੜਾ ਮਨ ਖੁਸ਼ ਹੋਇਆ। ਤਾਂ ਇੱਕ ਮੁੰਡਾ ਇੱਕ ਹੋਰ ਹੈ ਇਹਦੇ ਪਿੰਡ ਦਾ ਹੀ ਉੱਥੇ, ਕੇਹਰ ਸਿੰਘ।
ਅੱਛਾ ਜੀ।
ਇਹਨਾਂ ਦਾ ਮੈਨੂੰ ਦੋਨਾਂ ਦਾ ਨਾਂ ਅੱਜ ਤੱਕ ਨਹੀਂ ਭੁੱਲਿਆ ਸੀ।
ਅੱਛਾ।
ਹਾਂ, ਉਹਦੇ ਵੀ ਮੈਂ ਜਦ ਮਿਲ ਕੇ ਆਇਆ, ਉਹਦੇ ਵੀ ਗਿਆ ਸੀ, ਉਦੋਂ ਵੀ ਠੀਕ ਠਾਕ ਹੈ ਪਰਮਾਤਮਾ।
ਅੱਛਾ ਜੀ। ਵਧੀਆ ਲੱਗਿਆ, ਵਧੀਆ ਮਿਲ ਕੇ।
ਹਾਂ, ਬਹੁਤ ਵਧੀਆ ਲੱਗਾ ਜੀ। ਅਸੀਂ ਇਕੱਠੇ ਖੇਡਦੇ ਹੁੰਦੇ, ਕੋਈ ਮਨ 'ਚ ਉਸ ਤਰ੍ਹਾਂ ਦੀ ਕੋਈ ਬੰਦੇ ਦੇ ਹਿੰਮਤੀ ਨਹੀਂ ਸੀ, ਨਾ ਕੋਈ ਘਰਾਂ 'ਚ ਫਰਕ, ਜਿੱਥੇ ਦੇਖਣਾ ਉੱਥੇ ਰੋਟੀ ਖਾ ਲੈਣੀ, ਕਿ ਜਿੱਥੇ ਦੇਖਣਾ ਸੌਣ, ਮੁੰਡੇ ਯਾਰ ਦੋਸਤ ਆ ਉਹਦੇ ਘਰੇ ਸੌਂ ਜਾਣਾ।
ਹੂੰ। ਜੀ। ਹਾਂ।
ਮੰਨ ਲਓ ਉਹਦੇ ਹਾਲਾਤ ਇੱਦਾਂ ਦੇ। ਹੁਣ ਤਾਂ ਆਪਾਂ ਤੁਹਾਨੂੰ ਦੇਖਦੇ ਹਾਂ ਹਾਲਾਤ ਕਿੱਦਾਂ ਦੇ, ਹੁਣ ਤਾਂ ਉਹ ਗੱਲ ਹੀ ਹੈ ਨਹੀਂ, ਨਾ ਕੋਈ ਘਰ ਕਿਸੇ ਨੂੰ ਵੜ ਕੇ ਰਾਜੀ ਆ ਕੋਈ।
ਜੀ। ਹਾਂਜੀ।
ਪਹਿਲਾਂ ਭਾਜੀ ਪੈਸਾ ਨਹੀਂ ਸੀ ਦੇਖਦੇ, ਉਦੋਂ ਇੱਕ ਦੂਜੇ ਦਾ ਦਿਲੀ ਪਿਆਰ ਸੀਗਾ।
ਜੀ। ਹਾਂਜੀ।
ਹੁਣ ਬਸ ਮੂਹਰੇ ਪੈਸਾ ਹੀ ਆ ਹੁਣ ਤਾਂ।
ਹੂੰ। ਮੇਰੇ ਨਾਲ ਅੱਜ ਦੇ ਮੇਰੇ ਗੈਸਟ ਮੌਜੂਦ ਨੇ ਜੋ ਕਿ ਆਪਣੇ ਦੋਸਤ ਨੂੰ ਘੱਟੋ ਘੱਟ 30-35 ਸਾਲਾਂ ਬਾਅਦ ਮਿਲੇ ਨੇ। ਸੋ ਸਾਡੇ ਚੈਨਲ ਦੇ ਵਿੱਚ ਮਿਲਣ ਵਾਸਤੇ ਆਏ ਸੀਗੇ। ਮੈਨੂੰ ਬੜਾ ਵਧੀਆ ਲੱਗਿਆ ਉਹਨਾਂ ਦਾ ਉਪਰਾਲਾ ਵੀ ਤੁਹਾਡੀ ਜਿਹੜੀ ਯਾਰੀ ਆ, ਦੋਸਤੀ ਆ, ਉਹ ਕਦੇ ਵੀ ਕਿਤੇ ਵੀ ਪਹੁੰਚ ਕੇ ਖਤਮ ਨਹੀਂ ਹੁੰਦੀ। ਅੱਜ ਗੁਰਪ੍ਰੀਤ ਘੁੱਗੀ ਹੋਰਾਂ ਦੀ ਇੱਕ ਗੱਲ ਸੀਗੀ ਜੋ ਮੈਨੂੰ ਚੇਤੇ ਆ ਗਈ, ਕਹਿੰਦੇ ਦੋਸਤ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ, ਦੋ ਸੱਤ, ਯਾਨੀ ਕਿ ਦੋ ਸੱਚਾਈਆਂ। ਸੋ ਉਹ ਦੋ ਸੱਚਾਈਆਂ ਕਿਤੇ ਨਾ ਕਿਤੇ ਅੱਜ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀਆਂ ਅੱਖੀਆਂ ਵੇਖ ਵੀ ਲਈਆਂ। ਸੋ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਵੈਸੇ ਪੰਜਾਬ ਪੁਲਿਸ ਤੋਂ ਰਿਟਾਇਰਡ ਅਫਸਰ ਨੇ, ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਹਨਾਂ ਦੇ ਬਾਰੇ ਪੁੱਛਾਂਗੇ ਵੀ ਕਿਵੇਂ ਦੀ ਰਹੀ ਹੁਣ ਤੱਕ ਦੀ ਜ਼ਿੰਦਗੀ। ਸੋ ਸਾਡੇ ਨਾਲ ਮੌਜੂਦ ਨੇ ਓਮਕਾਰ ਜੀ, ਇਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ। ਤੁਹਾਡੇ ਚੈਨਲ 'ਤੇ ਆਏ, ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਸਾਨੂੰ ਗੱਲ ਕਰਨ ਦਾ ਮੌਕਾ ਦਿੱਤਾ ਜੀ।
ਕਿਵੇਂ ਲੱਗਿਆ ਜਦੋਂ ਮੈਂ?
ਬਹੁਤ ਬਹੁਤ ਵਧੀਆ ਲੱਗਾ ਜੀ।
ਹਾਂਜੀ।
ਇੱਥੇ ਮੈਂ ਪਟਿਆਲੇ ਆਪਣੇ ਮੇਰਾ ਫਰੈਂਡ ਆ ਇੱਥੇ ਤਲਵਿੰਦਰ ਸਿੰਘ ਟੌਹੜਾ, ਜਿਹੜਾ ਤੁਹਾਡੇ ਚੈਨਲ 'ਤੇ ਇੱਥੇ ਕੰਮ ਕਰਦੇ ਆ, ਉਹਨਾਂ ਨੂੰ ਮੈਂ ਮਿਲਣੇ ਆਇਆ ਸੀਗਾ।
ਹਾਂਜੀ।
ਮੈਂ ਅੱਜ ਤੋਂ ਮੇਰੇ ਖਿਆਲ 2 ਸਾਲ ਪਹਿਲਾਂ ਇਹਨਾਂ ਨੂੰ ਮਿਲਿਆ ਸੀ, ਤਕਰੀਬਨ 34-35 ਸਾਲ ਬਾਅਦ।
ਹਾਂ। ਹੂੰ। ਹਾਂਜੀ।
ਅਸੀਂ ਇਹ ਸਕੋਟ ਫੈਕਟਰੀ ਹੈ ਨਾ ਇੱਥੇ ਬਹਾਦਰਗੜ੍ਹ, ਉੱਥੇ ਕੰਮ ਕਰਦੇ ਸੀਗੇ।
ਜੀ।
ਫਿਰ ਮੈਂ 2-2.5 ਸਾਲ ਨੌਕਰੀ ਕਰਕੇ ਛੱਡ ਦਿੱਤੀ ਸੀ।
ਹੂੰ।
ਬਾਅਦ 'ਚ ਮੈਂ ਫਿਰ ਪੰਜਾਬ ਵਿੱਚ ਭਰਤੀ ਹੋ ਗਿਆ।
ਹਾਂਜੀ।
ਫਿਰ ਮੈਂ ਇੱਕ ਵਾਰੀ ਇਹਨੂੰ ਮਿਲਣ ਆਇਆ ਸੀ, ਇੱਥੇ ਡਿਊਟੀ ਆਏ ਸੀ ਪਟਿਆਲੇ ਅਸੀਂ, ਤਾਂ ਉਦੋਂ ਫਿਰ ਮਿਲ ਕੇ ਬਾਅਦ ਵਿੱਚ ਕੋਈ ਰਾਬਤਾ ਸਾਡਾ ਆਪਸ 'ਚ ਨਹੀਂ ਰਿਹਾ, ਕੋਈ ਫੋਨ ਨਹੀਂ ਹੁੰਦੇ ਸੀ ਉਦੋਂ, ਜਾਂ ਮਤਲਬ ਕੋਈ ਘਰੇਲੂ ਹਾਲਾਤ ਲਾ ਲਓ, ਮਤਲਬ ਅਸੀਂ ਇਸ ਤਰ੍ਹਾਂ ਮਤਲਬ ਨਹੀਂ ਮਿਲ ਸਕੇ ਆਪਸ 'ਚ।
ਜੀ। ਹੂੰ। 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 ਹੂੰ।
ਫਿਰ ਮੇਰੇ ਮਨ 'ਚ ਸੀਗਾ, ਮੈਂ ਕਿਹਾ ਯਾਰ ਇੱਕ ਵਾਰੀ ਮਿਲ ਕੇ ਆਉਣਾ ਯਾਰ, ਮੇਰਾ ਦੋਸਤ ਬੜਾ ਆਪਣੇ ਨਾਲ ਪਿਆਰ ਬਹੁਤ ਸੀਗਾ ਆਪਸ 'ਚ।
ਹੂੰ।
ਫਿਰ ਮੈਂ ਬਾਈਕ 'ਚ ਇੱਥੇ ਆਇਆ ਸੀ ਇਹਨਾਂ ਨੂੰ ਇਹਦੇ ਬਾਰੇ ਪਤਾ ਕਰਨ, ਮੈਂ ਅਤੇ ਮੇਰੀ ਵਾਈਫ।
ਅਸੀਂ ਆ ਕੇ, ਮੈਨੂੰ ਪਿੰਡ ਦਾ ਤਾਂ ਘਰ ਪਤਾ ਸੀਗਾ, ਮੈਂ ਘਰ ਦੇ ਲਾਗੇ ਜਾ ਕੇ ਫਿਰ ਕਿਸੇ ਨੂੰ ਪੁੱਛਿਆ, ਮੈਂ ਇੱਦਾਂ ਦਾ ਇੱਥੇ ਟੌਹੜਾ ਰਹਿੰਦਾ ਮੁੰਡਾ ਵੀ ਕਿੱਥੇ ਹੈ? ਕਹਿੰਦੇ ਭਾਈ ਆ ਤੇਰੇ ਨਾਲ ਦਾ ਘਰ ਹੈ, ਤੀਜਾ ਘਰ ਹੈ।
ਹੂੰ।
ਫਿਰ ਮੈਂ ਘਰ ਗਿਆ, ਬੈਲ ਕੀਤੀ ਤਾਂ ਇਹਨਾਂ ਦੀ ਬਹੂ ਬਾਹਰ ਆਈ। ਉਹਨੂੰ ਪੁੱਛਿਆ, ਇੱਦਾਂ ਤਾਂ ਗੱਲ ਆ ਵੀ ਮਿਲਣਾ ਉਹਨਾਂ ਨੂੰ। ਕਹਿੰਦੇ ਲੁਧਿਆਣੇ ਗਏ ਆ।
ਹੂੰ।
ਫਿਰ ਮੇਰੀ ਗੱਲ ਕਰਾਈ ਉਹਨਾਂ ਨੇ, ਤਾਂ ਫਿਰ ਮੈਂ ਦੱਸਿਆ, ਮੈਂ ਕਿਹਾ ਮੈਂ ਫਲਾਨਾ ਬੋਲਦਾ, ਮੈਂ ਇੱਦਾਂ।
ਹੂੰ।
ਮੈਂ ਬੜਾ ਖੁਸ਼ ਹੋਇਆ। ਫਿਰ ਕਹਿੰਦਾ ਤੁਸੀਂ ਬੈਠੋ, ਮੈਂ ਆ ਰਿਹਾ, ਬੱਸ ਆਉਂਦਾ ਪਿਆ ਬੱਸ ਦੇ ਵਿੱਚ।
ਹੂੰ।
ਮਤਲਬ ਫਿਰ ਮੈਂ ਰਾਤ ਰਹਿ ਕੇ ਗਿਆ ਇਹਨਾਂ ਕੋਲ। ਬੜਾ ਚੰਗਾ ਵਧੀਆ ਲੱਗਾ ਪਰਿਵਾਰ।
ਅੱਛਾ।
ਪਰ ਮੈਨੂੰ ਜਾਣਦਾ ਸੀ ਬੱਚੇ ਵੀ, ਮੈਂ ਚਿੱਠੀ ਪਹਿਲਾਂ ਪਾਉਂਦੇ ਹੁੰਦੇ ਇੱਕ ਦੂਜੇ ਨਾਲ ਸੀ। ਜਦੋਂ ਬਾਅਦ ਵਿੱਚ ਜਦ ਮੈਂ ਛੱਡ ਕੇ ਚੱਲ ਗਿਆ ਸੀ ਨੌਕਰੀ, ਤਾਂ ਫਿਰ ਆਸਤਾ ਆਸਤਾ ਕੁਝ ਰੁਝੇਵੇਂ ਬਾਅਦ ਗਏ, ਮੁੜ ਕੇ ਲਿੰਕ ਖਤਮ ਹੋ ਗਿਆ।
ਹੂੰ। ਅੱਛਾ ਜੀ।
ਤਾਂ ਹੁਣ ਅੱਜ ਦੂਜੀ ਵਾਰੀ ਮੈਂ ਆਇਆ ਇਹਨਾਂ ਕੋਲ। ਮੈਂ ਚੰਡੀਗੜ੍ਹ ਗਿਆ ਸੀ ਰਿਸ਼ਤੇਦਾਰੀ 'ਚ, ਫਿਰ ਮੈਂ ਕੀਤਾ ਸੀ ਫੋਨ, ਮੈਂ ਕਿਹਾ ਯਾਰ ਮੈਂ ਇੱਧਰ ਆਇਆ, ਮੈਂ ਹੁਣ ਤੈਨੂੰ ਮੈਂ ਮਿਲ ਕੇ ਜਾਂਦਾ।
ਹੂੰ। ਹੂੰ।
ਤਾਂ ਮਤਲਬ ਬਹੁਤ ਅਸੀਂ ਚੰਗਾ ਲੱਗਦਾ ਜਦੋਂ ਆਪਾਂ ਕਿਸੇ ਸੱਜਣ ਮਿੱਤਰ ਨੂੰ ਵਿਛੜੇ ਨੂੰ ਮਿਲੀਏ ਨਾ, ਤਾਂ ਮਤਲਬ ਰੂਹ ਖੁਸ਼ ਹੁੰਦੀ ਬੰਦੇ ਦੀ।
ਹਾਂ, ਦੋਸਤੀ ਇੰਨੀ ਪੁਰਾਣੀ ਦੋਸਤੀ ਤੇ ਇੱਕ ਬੰਦਾ ਰੁਝੇਵਿਆਂ ਦੇ ਵਿੱਚ ਵੜ ਜਾਂਦਾ ਜਦੋਂ, ਤੇ ਯਾਰੀ ਦੋਸਤੀ ਨਾ ਯਾਦ ਨਹੀਂ ਰਹਿੰਦੀ ਕਿਤੇ ਨਾ ਕਿਤੇ।
ਹਾਂ ਜੀ ਜੀ ਹਾਂਜੀ ਜੀ ਜੀ
ਤੁਸੀਂ ਇੰਨੇ ਰੁਝੇਵਿਆਂ ਦੇ ਵਿੱਚ ਵੜ ਕੇ ਰੋਜ਼ ਦਾ ਇਹ ਕੰਮਕਾਰ ਕਰਨ ਤੋਂ ਬਾਅਦ ਵੀ ਆਪਣੀ ਜਿਹੜੀ ਯਾਰੀ ਦੋਸਤੀ ਇੰਨੀ ਪੁਰਾਣੀ, 30-35 ਸਾਲਾਂ ਪੁਰਾਣੀ, ਉਹਨੂੰ ਮਿਲਣ ਵਾਸਤੇ ਆਏ, ਇੱਕ ਅਲੱਗ ਜੀ ਫਿਰ ਉਹ ਖੁਸ਼ੀ ਸੀਗੀ ਜਦੋਂ ਦੋਸਤ ਨੂੰ ਉਹ ਜੱਫੀ ਪਾਈ।
ਜੀ ਜੀ। ਗੱਲ ਮੈਂ ਜੀ ਬਸ ਮੈਂ ਜੀ ਹੁਣ ਮੈਂ ਬਿਆਨ ਨਹੀਂ ਕਰ ਸਕਦਾ, ਇੰਨੀ ਖੁਸ਼ੀ ਸੀ।
ਹੂੰ।
ਮਤਲਬ ਮਨ ਖੁਸ਼ ਹੋ ਗਿਆ ਵੀ ਨਹੀਂ ਆਪਣੇ ਯਾਰ ਨੂੰ ਮੈਂ ਇੰਨੇ ਸਾਲਾਂ ਬਾਅਦ ਮਿਲਿਆ।
ਅੱਛਾ ਜੀ।
ਉੱਦਾਂ ਤਾਂ ਮੇਰੇ ਮਨ 'ਚ ਸੀਗੀ ਤੇ ਚੇਤਾ ਕਰੀਦਾ ਸੀ ਯਾਰ ਇਹ ਪਤਾ ਨਹੀਂ ਰੱਬ ਠੀਕ ਠਾਕ ਰੱਖੇ ਉਹਨੂੰ, ਫਿਰ ਪਰ ਟਾਈਮ ਨਹੀਂ ਲੱਗਾ ਆਉਣ ਦਾ ਇੱਧਰ।
ਹੂੰ।
ਫਿਰ ਮੇਰਾ ਮੈਂ ਜਾਣਾ ਹੀ ਜਾਣਾ। ਮੈਂ ਵਾਈਫ ਨੂੰ ਕਿਹਾ ਯਾਰ ਮੈਂ ਮੇਰਾ ਦੋਸਤ ਆ, ਮੈਂ ਦਿਲ ਕਰਦਾ ਮੈਂ ਮਿਲ ਕੇ ਆਵਾਂ ਉਹਨੂੰ।
ਅੱਛਾ ਜੀ।
ਕਹਿੰਦੇ ਚਲੋ ਠੀਕ ਹੈ, ਚੱਲਦੇ ਹਾਂ ਆਪਾਂ। ਚਲੋ ਪਰਮਾਤਮਾ ਨੇ ਸਾਡਾ ਮੇਲ ਕਰਾਤਾ, ਬਹੁਤ ਵਧੀਆ ਲੱਗਾ ਜੀ।
ਹਾਂ। ਜਦੋਂ ਮਿਲੇ ਸੀਗੇ, ਦੁਬਾਰਾ ਮਿਲੇ ਇੰਨੇ ਸਾਲਾਂ ਬਾਅਦ, ਤੇ ਫਿਰ ਉਹ ਪਹਿਲੀਆਂ ਗੱਲਾਂ ਕੀ ਕੀਤੀਆਂ ਸੀਗੀਆਂ ਵੀ?
ਜੀ ਜੀ। ਉਹ ਫਿਰ ਫੈਕਟਰੀ ਦੀਆਂ, ਜਿੱਦਾਂ ਅਸੀਂ ਫੈਕਟਰੀ ਜਾਂਦੇ ਆਉਂਦੇ ਸੀਗੇ, ਇੱਕ ਦੂਜੇ ਨਾਲ ਸਾਡਾ ਰਾਬਤਾ ਹੁੰਦਾ ਸੀ, ਸਾਰਾ ਗੱਲ ਬਾਤਾਂ ਕਰਦੇ ਸੀ ਘਰੇਲੂ ਦਾ ਕਿੱਦਾਂ ਪਰਿਵਾਰ ਬਾਰੇ, ਜਾਂ ਅਸੀਂ ਉਦੋਂ ਜਿਹੜੇ ਮੁੰਡਿਆਂ ਬਾਰੇ ਜਿਹੜੇ ਸਾਡੇ ਨਾਲ ਕੰਮ ਕਰਦੇ ਉਹਨਾਂ ਬਾਰੇ ਵੀ ਇੱਕ ਦੂਜੇ ਨੂੰ ਪੁੱਛਿਆ ਅਸੀਂ ਵੀ ਕਿੱਥੇ ਹੈਗੇ, ਕੀ ਉਹ ਰਿਟਾਇਰ ਹੋ ਗਏ ਜਾਂ ਕੰਮ ਕਰਦੇ ਆ।
ਹਾਂਜੀ। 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 ਹੂੰ। ਹੂੰ।
ਉਹ ਇੱਦਾਂ ਜਿਨ੍ਹਾਂ ਦਾ ਮੈਨੂੰ ਪਤਾ ਸੀ, ਚੇਤਾ ਸੀ ਉਹਨਾਂ ਬਾਰੇ। ਹੁਣ ਬਾਅਦ ਨੇ ਸਾਲਾਂ ਬਾਅਦ ਯਾਦ ਵੀ ਨਹੀਂ ਰਹਿੰਦਾ ਬੰਦੇ ਨੂੰ।
ਹੂੰ।
ਤਾਂ ਬੜਾ ਮਨ ਖੁਸ਼ ਹੋਇਆ। ਤਾਂ ਇੱਕ ਮੁੰਡਾ ਇੱਕ ਹੋਰ ਹੈ ਇਹਦੇ ਪਿੰਡ ਦਾ ਹੀ ਉੱਥੇ, ਕੇਹਰ ਸਿੰਘ।
ਅੱਛਾ ਜੀ।
ਇਹਨਾਂ ਦਾ ਮੈਨੂੰ ਦੋਨਾਂ ਦਾ ਨਾਂ ਅੱਜ ਤੱਕ ਨਹੀਂ ਭੁੱਲਿਆ ਸੀ।
ਅੱਛਾ।
ਹਾਂ, ਉਹਦੇ ਵੀ ਮੈਂ ਜਦ ਮਿਲ ਕੇ ਆਇਆ, ਉਹਦੇ ਵੀ ਗਿਆ ਸੀ, ਉਹ ਵੀ ਠੀਕ ਠਾਕ ਹੈ ਪਰਮਾਤਮਾ।
ਅੱਛਾ ਜੀ। ਵਧੀਆ ਲੱਗਿਆ, ਵਧੀਆ ਮਿਲ ਕੇ।
ਹਾਂ, ਬਹੁਤ ਵਧੀਆ ਲੱਗਾ ਜੀ।
ਅੱਛਾ, ਜਦੋਂ ਤੁਹਾਡੇ ਵੇਲੇ ਦੀ ਗੱਲ ਕੀਤੀ ਜਾਵੇ ਤੇ ਸਾਡੇ ਹੁਣ ਬਚਪਨ ਦੇ ਵਿੱਚ ਤੇ ਜਿਹੜੀਆਂ ਖੇਡਾਂ ਖੇਡਦੇ ਹੁੰਦੇ ਸੀ ਸਾਡੇ, ਬਾਂਦਰ ਕੀਲਾ, ਉਹ ਪਿੱਠੂ ਗਰਮ ਹੋ ਗਿਆ।
ਜੀ ਜੀ ਜੀ।
ਤੁਹਾਡੇ ਵੇਲੇ ਤੁਸੀਂ ਕਿਹੜੀਆਂ ਖੇਡਾਂ ਖੇਡਦੇ ਹੁੰਦੇ ਸੀਗੇ?
ਸਾਡੇ ਵੇਲੇ ਤਾਂ ਜ਼ਿਆਦਾ ਗੁੱਲੀ ਡੰਡਾ ਖੇਡ ਲੈਂਦੇ ਸੀ ਜਾਂ ਕਬੱਡੀ ਖੇਲਣੀ, ਦੌੜਾਂ ਦੌੜਾਂ ਲਾਉਣੀਆਂ, ਫੁੱਟਬਾਲ ਹੋਣਾ, ਇੱਦਾਂ ਦੀਆਂ ਚੀਜ਼ਾਂ।
ਹਾਂਜੀ। ਹਾਂਜੀ। ਜੀ।
ਰਾਤ ਨੂੰ ਲੁਕਣ ਮੀਟੀ ਖੇਲਣਾ।
ਲੁਕਣ ਮਿੱਟੀ ਜੀ।
ਉਦੋਂ ਮਤਲਬ ਇਸ ਤਰ੍ਹਾਂ ਦਾ ਕੋਈ ਫਰਕ ਨਹੀਂ ਹੁੰਦਾ ਸੀ ਲੜਕੀਆਂ ਅਤੇ ਲੜਕਿਆਂ ਦੇ ਵਿੱਚ।
ਹਾਂਜੀ।
ਅਸੀਂ ਦੇਖ ਲਓ ਵੀ ਬਰਾਬਰ ਦੇ ਜਿਹੜਾ 15 10 10 12 12 ਸਾਲ ਦੇ 15 ਅਸੀਂ ਇਕੱਠੇ ਖੇਡਦੇ ਹੁੰਦੇ। ਕੋਈ ਮਨ 'ਚ ਉਸ ਤਰ੍ਹਾਂ ਦੀ ਕੋਈ ਬੰਦੇ ਦੇ ਹੁੰਦੀ ਨਹੀਂ ਸੀ, ਨਾ ਕੋਈ ਘਰਾਂ 'ਚ ਫਰਕ।
ਹੂੰ।
ਜਿੱਥੇ ਦੇਖਣਾ ਉੱਥੇ ਰੋਟੀ ਖਾ ਲੈਣੀ, ਕਿ ਜਿੱਥੇ ਦੇਖਣਾ ਸੌਣ, ਮੁੰਡੇ ਯਾਰ ਦੋਸਤ ਆ ਉਹਦੇ ਘਰੇ ਸੌਂ ਜਾਣਾ।
ਜੀ। ਹਾਂ
ਮੰਨ ਲਓ ਉਹਦੇ ਹਾਲਾਤ ਇੱਦਾਂ ਦੇ। ਹੁਣ ਤਾਂ ਆਪਾਂ ਤੁਹਾਨੂੰ ਦੇਖਦੇ ਹਾਂ ਹਾਲਾਤ ਕਿੱਦਾਂ ਦੇ, ਹੁਣ ਤਾਂ ਉਹ ਗੱਲ ਹੀ ਹੈ ਨਹੀਂ, ਨਾ ਕੋਈ ਘਰ ਕਿਸੇ ਨੂੰ ਵੜ ਕੇ ਰਾਜੀ ਆ ਕੋਈ।
ਜੀ। ਹਾਂਜੀ।
ਉਹ ਸਮੇਂ ਬਹੁਤ ਵਧੀਆ ਸੀ
ਪੰਜਾਬ ਤੁਸੀਂ ਦੇਖਿਆ, ਪਹਿਲਾਂ ਵਾਲਾ ਪੰਜਾਬ ਦੇਖਿਆ ਜੀ, ਹੱਲਿਆਂ ਵਾਲਾ ਪੰਜਾਬ ਜਿਹਨੂੰ ਕਹਿੰਦੇ ਸੀਗੇ, ਹੁਣ ਵਾਲਾ ਪੰਜਾਬ ਦੇਖ ਰਹੇ ਹੋ, ਕਿੰਨਾ ਕੁ ਫਰਕ ਮਹਿਸੂਸ ਹੁੰਦਾ ਜੀ?
ਜੀ। ਜੀ ਜੀ ਜੀ, ਬਹੁਤ ਫਰਕ ਹੈ ਜੀ। ਉਹ ਵੈਸੇ ਸਮੇਂ ਬਹੁਤ ਵਧੀਆ ਸੀਗੇ ਜੀ।
ਜੀ।
ਹਾਂ, ਹੁਣ ਤਾਂ ਭੀੜ ਭੜੱਕਾ ਦੁਨੀਆ 'ਚ, ਦੁਨੀਆ ਦੀ ਦੌੜ ਲੱਗੀ ਹੈ, ਪੈਸੇ ਦੀ ਦੌੜ ਲੱਗੀ ਹੈ।
ਜੀ।
ਹੁਣ ਮਤਲਬ ਕਿਸੇ ਨਾਲ ਪਿਆਰ ਭਾਵਨਾ ਹੈ ਨਹੀਂ ਗੀ। ਉਹ ਬਸ ਹਰ ਕੋਈ ਇੱਕ ਦੂਜੇ ਨੂੰ ਬਾਈਪਾਸ ਹੀ ਕਰਨਾ ਚਾਹੁੰਦਾ।
ਹੂੰ। ਜੀ। ਪੈਸਾ ਪਹਿਲਾਂ ਵੇਖਿਆ ਜਾਂਦਾ ਸੀਗਾ ਜੋ ਅੱਜ ਕੱਲ੍ਹ ਦੇ ਇੰਨਾ ਵੇਖਿਆ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਲੋਕ ਪੈਸੇ ਵੱਲ ਜ਼ਿਆਦਾ ਪਿਆਰ ਕਰਦੇ ਨੇ, ਰਿਸ਼ਤਿਆਂ ਦਾ ਝੁਕਾਅ ਘੱਟ ਗਿਆ ਵਾ, ਰਿਸ਼ਤਿਆਂ ਦੇ ਵਿੱਚ ਜਿਹੜਾ ਖਟਾਸ ਆ ਉਹ ਬੜਾ ਵੱਧ ਗਿਆ ਵਾ।
ਜੀ ਜੀ ਜੀ। ਪਹਿਲਾਂ ਭਾਜੀ ਪੈਸਾ ਨਹੀਂ ਸੀ ਦੇਖਦੇ, ਉਦੋਂ ਇੱਕ ਦੂਜੇ ਦਾ ਦਿਲੀ ਪਿਆਰ ਸੀਗਾ।
ਜੀ। ਹਾਂਜੀ।
ਹੁਣ ਬਸ ਮੂਹਰੇ ਪੈਸਾ ਹੀ ਆ ਹੁਣ ਤਾਂ।
ਹਾਂਜੀ।
ਉਹ ਗੱਲਾਂ ਹੁਣ ਹੈ ਨਹੀਂ ਗੀਆਂ। ਚਲੋ ਹੈ ਜਿੱਥੇ ਉੱਥੋਂ ਕੁਛ ਪਰਸੈਂਟ ਹੈ ਵੀ, ਇਹ ਨਹੀਂ ਵੀ ਸਾਰਾ ਕੁਝ ਚੀਜ਼ਾਂ ਖਤਮ ਹੀ ਹੋ ਗਈਆਂ, ਹੈਗੀਆਂ, ਪਰ ਉਹ ਪਹਿਲੇ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਹੂੰ। ਜਦੋਂ ਉਹ ਵੈਸੇ ਇੱਕ ਗੱਲ ਮੇਰੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਨੇ ਵੀ ਜਦੋਂ ਘਰ ਕੱਚੇ ਸੀਗੇ ਤੇ ਦਿਲ ਸੱਚੇ ਸੀਗੇ।
ਸੱਚੇ ਸੀ। ਹਾਂਜੀ ਹਾਂਜੀ
ਕਿੰਨਾ ਕੁ ਉਹ ਗੱਲਾਂ ਦਾ ਅੱਜ ਪਤਾ ਲੱਗਦਾ ਵੀ ਉਹ ਗੱਲਾਂ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਕਹੀਆਂ ਉਹ ਕਿਤੇ ਨਾ ਕਿਤੇ ਸੱਚਾਈ ਵੱਲ ਵੱਧ ਰਹੀਆਂ ਨੇ, ਸੱਚ ਹੋ ਰਿਹਾ ਉਹ ਗੱਲਾਂ ਦਾ ਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹੁਣ ਮੰਨ ਲਓ ਜਿੱਦਾਂ ਜਿੱਦਾਂ ਬਜ਼ੁਰਗ ਦੱਸਦੇ ਹੁੰਦੇ ਵੀ ਇੱਦਾਂ ਸਮਾਂ ਆਉਣਾ ਅੱਗੇ ਇੱਦਾਂ ਦਾ, ਉਹ ਸਭ ਕੁਝ ਹੋ ਰਿਹਾ ਜੀ।
ਹੂੰ। ਹੂੰ।
ਮਤਲਬ ਹੁਣ ਅੱਗੇ ਕੱਚੇ ਘਰ ਹੁੰਦੇ ਸੀ ਤਾਂ ਕੋਈ ਇੱਦਾਂ ਦਾ ਹੁਣ ਤਾਂ ਦੇਖ ਲਓ ਵੀ ਲੈਂਟਰ ਪਏ ਹੋਆ ਤਾਂ ਮਨਾਂ 'ਚ ਖੋਟ ਹੈ,
ਖੋਟ ਹੈ।
ਉਹ ਚੀਜ਼ ਹੈ ਨਹੀਂ ਗੀ। ਕਿਸੇ ਨੂੰ ਕੋਈ ਘਰ ਵੜ ਕੇ ਰਾਜੀ ਨਹੀਂ ਗਾ।
ਹੂੰ।
ਤਾਂ ਜੇ ਤੁਹਾਨੂੰ ਕਿਸੇ ਜ਼ਰੂਰਤ ਪੈ ਜੇ ਤਾਂ ਉਹਨੂੰ ਇਗਨੋਰ ਹੀ ਕਰਦੇ ਆ।
ਹੂੰ।
ਉਹ ਚੀਜ਼ ਹੈ ਨਹੀਂ ਹੁਣ। ਜੋ ਪਹਿਲੇ ਸਮੇਂ ਸੀ ਉਹ ਤਾਂ ਕੁਦਰਤੀ ਸਭ ਜਿਹੜੇ ਬਜ਼ੁਰਗਾਂ ਦੀ ਗੱਲ ਮੰਨਦੇ ਸੀ, ਆਮ ਬੱਚੇ ਲਾ ਲਓ ਛੋਟੇ ਜਿੰਨੇ, ਉਹ ਜੇ ਸਿਆਣਿਆਂ ਨੂੰ ਕਹਿ ਤਾ ਉਹਦੇ ਅਸਰ ਅਮਲ ਵੀ ਕਰਦੇ ਸੀ।
ਹੂੰ। ਜੀ।
ਹੁਣ ਉਹ ਹੈ ਨਹੀਂ ਚੀਜ਼।
ਪੁਰਾਣੇ ਸਮੇਂ ਦੇ ਪੰਜਾਬ ਦੀਆਂ ਕੁਝ ਗੱਲਾਂ ਜੋ ਤੁਹਾਡੇ ਜ਼ਿਹਨ ਦੇ ਵਿੱਚ ਹੋਣ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਦੱਸੀਆਂ ਜਾਣ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਪੁਰਾਣੇ ਸਮੇਂ ਦਾ ਕੁਛ ਦੱਸੋਗੇ ਆਪਣੇ ਵੇਲੇ ਦਾ ਵੀ ਅਸੀਂ ਇਸ ਵੇਲੇ ਇਹ ਸ਼ਰਾਰਤਾਂ ਕਰਦੇ ਹੁੰਦੇ ਸੀ?
ਉਦੋਂ ਤਾਂ ਸ਼ਰਾਰਤ ਤਾਂ ਬਚਪਨ ਦਾ ਹਰ ਕੋਈ ਕਰਦਾ ਹੈ, ਪਰ ਉਦੋਂ ਕੋਈ ਇੱਦਾਂ ਦੀ ਸ਼ਰਾਰਤ ਨਹੀਂ ਹੁੰਦੀ ਸੀ ਵੀ ਜਿਹੜਾ ਕਿਸੇ ਨੂੰ ਦੁੱਖ ਲੱਗੇ। ਜੇ ਕਦੇ ਕੋਈ ਹੋ ਵੀ ਜਾਣੀ ਤਾਂ ਮਤਲਬ ਐਡਾ ਕੋਈ ਮਹਿਸੂਸ ਨਹੀਂ ਕਰਦਾ।
ਜੀ। ਹਾਂਜੀ।
ਮੈਂ ਤੁਹਾਨੂੰ ਆਪਣੀ ਦੱਸਦਾ, ਮੇਰਾ ਬ੍ਰਦਰ ਸੀ, ਮੇਰੇ ਤਾਏ ਦਾ ਲੜਕਾ, ਅਸੀਂ ਉਹਨਾਂ ਦੇ ਹੱਥਾਂ ਖੇਲੇ ਖੇਲੇ ਹਾਂ।
ਹਾਂਜੀ। ਜੀ। ਹਾਂਜੀ।
ਤਾਂ ਅਸੀਂ ਛੋਟੇ ਛੋਟੇ ਜਿਹੇ, ਉਹ ਵਿਆਹੇ ਸੀਗੇ, ਭਰਜਾਈਆਂ ਸਾਡੀਆਂ, ਅਸੀਂ ਇਕੱਠੇ ਉਹਨਾਂ ਦੇ ਨਾਲ ਇੱਦਾਂ ਕੋਈ ਉਹਨਾਂ ਦੇ ਮਾਮਾ ਵਾਂਗੂ ਸਮਝਦੇ ਸੀ ਅਸੀਂ, ਕੋਈ ਫਰਕ ਹੀ ਨਹੀਂ ਸੀ ਸਾਨੂੰ।
ਹੂੰ।
ਇੱਕ ਵਾਰੀ ਕੋਈ ਗੱਲ ਹੋ ਗਈ ਤਾਂ ਮੈਂ ਨਾ ਕੋਠੇ ਚੜ੍ਹਿਆ ਆਪਣੇ, ਤਾਂ ਉਹ ਭਰਜਾਈ ਸਾਡੇ ਥੱਲੇ, ਪਤਾ ਨਹੀਂ ਮੈਨੂੰ ਕੋਈ ਗੱਲ ਕਹਿ ਦਿੱਤੀ ਕਿ ਮੈਂ ਉੱਥੋਂ ਉਹਦੇ ਕੁਚੀ ਸੀ, ਮੈਂ ਮਾਰਤੀ ਉੱਤੋਂ, ਉਹਦੇ ਸਿਰ 'ਚ ਗਲੀ ਹੋ ਗਈ।
ਹੂੰ।
ਮੰਨ ਲਓ ਉਹ ਭਰਾ ਮੇਰੇ ਨੂੰ ਜਦੋਂ ਪਤਾ ਲੱਗਾ, ਉਹ ਮੇਰੇ ਮਗਰ ਮੋਹਰੇ ਮੋਹਰੇ ਮਗਰ ਨੱਠਿਆ, ਮੈਂ ਮੋਹਰੇ ਮੋਹਰੇ, ਮੈਂ ਉਹਦੇ ਹੱਥ ਨਹੀਂ ਆਇਆ।
ਹੂੰ।
ਉਹ ਜਦੋਂ ਮਤਲਬ ਥੋੜ੍ਹੀ ਦੇਰ ਗੁੱਸਾ ਸੀ, ਜਦੋਂ ਬਾਅਦ ਸ਼ਾਮ ਨੂੰ ਆਇਆ, ਚੱਲ ਖਤਮ। ਤਾਂ ਹੁਣ ਉਹ ਚੀਜ਼ਾਂ ਹੈ ਨਹੀਂ, ਹੁਣ ਤਾਂ ਮਾਰਨ ਮਰਨ ਦੇ ਤਿਆਰ ਦੁਨੀਆ ਹੋ ਜਾਂਦੀ ਹੈ।
ਜੀ।
ਇਸ ਚੀਜ਼ ਦਾ ਬਹੁਤ ਫਰਕ ਹੁਣ ਪੈ ਗਿਆ।
ਕਬੱਡੀ, ਤੁਸੀਂ ਕਬੱਡੀ ਦੀ ਗੱਲ ਕੀਤੀ, ਪੰਜਾਬ ਦਾ ਲੋਕ ਨਾਚ ਭੰਗੜਾ, ਲੋਕ ਗੀਤ ਹੋ ਗਏ, ਉਹ ਕਿਵੇਂ ਦਾ ਮਹਿਸੂਸ ਹੁੰਦਾ ਵੀ ਅੱਜ ਵੀ ਉਹ ਸਮਿਆਂ ਦੇ ਵਿੱਚ ਲੱਗਦਾ ਵੀ ਅੱਜ ਵੀ ਉਹ ਚੀਜ਼ਾਂ ਜਿੰਦਾ ਹੈਗੀਆਂ ਨੇ, ਜਾਂ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਉਹ ਉਹਨਾਂ ਨੂੰ ਪਿਆਰ ਕਰਦੀ ਹੈ?
ਹਾਂਜੀ ਹਾਂਜੀ ਜੀ ਜੀ। ਦੇਖੋ, ਚੀਜ਼ ਕੋਈ ਬੰਦ ਤਾਂ ਨਹੀਂ ਹੋ ਸਕਦੀ, ਚਲੋ ਹੈ ਹੁਣ ਵੀ ਸਭ ਕੁਛ ਹੈਗਾ, ਲੇਕਿਨ ਪਹਿਲਾਂ ਜਿਹੜਾ ਸੀ ਉਹ ਦਿਲੋਂ ਕਰਦੇ ਸੀ, ਹੁਣ ਪੈਸੇ ਦੀ ਖਾਤਰ ਦੁਨੀਆ ਕਰਦੀ ਹੈ।
ਹੂੰ। ਹੂੰ। ਜੀ।
ਇਹ ਚੀਜ਼ ਹੈ, ਹੁਣ ਇੰਨਾ ਫਰਕ ਹੈ।
ਜੀ। ਜਦੋਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਵੇਖਿਆ ਜਾਂਦਾ ਸੀਗਾ, ਤੁਸੀਂ ਜਿੱਦਾਂ ਗੱਲ ਵੀ ਕੀਤੀ ਵੀ ਇੱਕ ਦੂਜੇ ਦੇ ਘਰੇ ਚਲੇ ਜਾਣਾ, ਰੋਟੀ ਖਾ ਲੈਣੀ ਕਿਸੇ ਦੇ ਘਰੇ, ਉੱਥੇ ਹੀ ਸੋ ਗਏ, ਘਰਦਿਆਂ ਨੂੰ ਪਤਾ ਹੁੰਦਾ ਸੀਗਾ ਵੀ ਸਾਡਾ ਬੱਚਾ ਇੱਥੇ ਆ, ਕੋਈ ਗਲਤ ਕੰਮਾਂ ਵੱਲ ਨਹੀਂ ਹੁੰਦਾ।
ਹਾਂਜੀ ਜੀ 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 ਹਾਂਜੀ ਜੀ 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 ਜੀ।
ਅੱਜ ਕੱਲ੍ਹ ਦੇ ਮਾਂ ਪਿਓ ਦੇ ਵਿੱਚ ਕਿਉਂ ਇੰਨਾ ਵੀ ਜ਼ਿਆਦਾ ਗੈਪ ਆ ਗਿਆ ਵੀ ਬੱਚਿਆਂ ਦੇ ਨਾਲ ਉਹ ਕਿਉਂ ਨਹੀਂ ਇੰਨੇ ਵਧੀਆ ਸੰਬੰਧ ਬਣਾ ਪਾਉਂਦੇ ਵੀ ਉਹਨਾਂ ਦੀ ਹਰੇਕ ਗੱਲ ਸਮਝਣ?
ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਹੋ ਗਏ ਜੀ, ਹੁਣ ਮਾਂ ਪਿਓ ਵੀ ਕੁਛ ਨਹੀਂ ਕਰ ਸਕਦੇ। ਇੱਕ ਫੋਨਾਂ ਨੇ ਕੰਮ ਬਹੁਤ ਖਰਾਬ ਕਰਤਾ, ਟੀਵੀਆਂ ਨੇ। ਇਹ ਚੀਜ਼ ਹੁਣ ਮਤਲਬ ਨਾ ਤੁਸੀਂ ਕੋਈ ਵੀ ਚੀਜ਼ ਆ, ਤੁਸੀਂ ਫੋਨਾਂ 'ਤੇ ਸਭ ਕੁਝ ਦੇਖ ਲੈਂਦੇ।
ਹੂੰ।
ਅੱਗੇ ਚੀਜ਼ਾਂ ਹੈ ਨਹੀਂ ਸੀਗੀਆਂ।
ਹੂੰ।
ਅੱਗੇ ਅਸੀਂ ਜੋ ਸਿਆਣਿਆਂ ਨੇ ਕਹਿ ਤਾ ਉਹ 'ਤੇ ਅਸਰ ਕਰਦੇ ਸੀ।
ਹੂੰ।
ਹੁਣ ਤਾਂ ਹਾਂ, ਉਦੋਂ ਚਿੱਠੀਆਂ ਪਾਉਂਦੇ ਸੀਗੇ ਤਾਂ 15-15 ਮਹੀਨੇ ਮਹੀਨੇ ਬਾਅਦ ਚਿੱਠੀ ਮਿਲਦੀ ਸੀ, ਉਹਦੇ 'ਚ ਬੜਾ ਚਾਅ ਹੁੰਦਾ ਸੀ।
ਚਿੱਠੀਆਂ ਦਾ ਜ਼ਮਾਨਾ ਹੁੰਦਾ ਸੀਗਾ ਪਹਿਲਾਂ ਹੀ। ਹੂੰ। ਹੂੰ।
ਤਾਂ ਹੁਣ ਤਾਂ ਬਸ ਤੁਸੀਂ ਬੈਠੇ ਆ, ਇੰਗਲੈਂਡ ਗੱਲ ਕਰ ਲਓ, ਅਮਰੀਕਾ ਗੱਲ ਕਰ ਲਓ, ਹੁਣ ਤਾਂ ਫੋਨਾਂ 'ਤੇ ਸਭ ਕੁਛ ਹੈਗਾ। ਇਸ ਚੀਜ਼ ਨੇ ਮਤਲਬ ਪਿਆਰ ਭਾਵਨਾ ਜਿਹੜੀ ਨਾ ਦੂਰ ਕਰ ਦਿੱਤੀ ਉਹ।
ਸਕੂਲ। ਅੱਛਾ ਜੀ। ਸਕੂਲ ਜਾਂਦੇ ਹੁੰਦੇ ਸੀ ਜਦੋਂ, ਜਿੱਦਾਂ ਸਾਨੂੰ ਦੱਸਦੇ ਹੁੰਦੇ ਨੇ ਵੀ ਅਸੀਂ ਇਹ ਮੱਝਾਂ ਗਾਵਾਂ ਦੇ ਚੜ੍ਹ ਕੇ ਸਕੂਲੇ ਜਾਣਾ, ਛੱਪੜ ਪਾਰ ਕਰਕੇ ਜਾਣਾ, ਇਹ ਸੱਚੀਆਂ ਗੱਲਾਂ ਹੈਗੀਆਂ ਸੀਗੀਆਂ?
ਜੀ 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 ਹਾਂ ਜੀ। ਮੈਂ ਤੁਹਾਨੂੰ ਆਪਣੀ ਦੱਸਦਾ ਜੀ।
ਜੀ।
ਸਾਡਾ, ਮੈਂ ਜਦੋਂ ਪੰਜਵੀਂ 'ਚ ਪੜ੍ਹਦਾ, ਸਾਡੇ ਆਲੇ ਦੁਆਲੇ ਛੱਪੜ ਹੁੰਦਾ ਸੀ ਸਕੂਲ ਦੇ ਗੱਭੇ ਸੀ, ਬੋਰਡ ਲੱਗੇ ਹੋਏ ਸੀ ਬੜਾ, ਉੱਥੇ ਹੀ ਪੜ੍ਹਨਾ।
ਜੀ। ਜੀ। ਹਾਂਜੀ।
ਜਦੋਂ ਕਦੇ ਗਰਮੀ ਹੋਣੀ ਨਾ, ਕਈ ਵਾਰੀ ਅਸੀਂ ਛੱਪੜ 'ਚ ਵੜ ਕੇ ਨਹਾ ਲੈਣਾ।
ਹਾਂਜੀ।
ਫਿਰ ਅਸੀਂ ਹਾਈ ਸਕੂਲੇ ਚੱਲ ਗਏ, ਕਲਰਾ ਪਿੰਡ ਪੈਂਦਾ ਸੀ ਸਾਡੇ ਤੋਂ 2-2.5 ਕਿਲੋਮੀਟਰ 'ਤੇ।
ਹਾਂਜੀ। ਜੀ।
ਅਤੇ ਉਹਨਾਂ ਟਾਈਮਾਂ 'ਚ ਕੋਈ ਸਾਈਕਲ ਤਾਂ ਹੁੰਦੇ ਨਹੀਂ ਸੀ, ਕਿਤੇ ਕਿਸੇ ਕੋਲ ਹੁੰਦੇ, ਅਸੀਂ ਪੈਦਲ ਜਾਈਦਾ ਸੀ ਜਦੋਂ ਗਰਮੀਆਂ ਦੇ ਦਿਨਾਂ 'ਚ।
ਤੁਰ ਕੇ। ਹਾਂ।
ਫਿਰ ਸਾਡੇ ਇੱਕ ਚੋਅ ਪੈਂਦਾ ਹੁਸ਼ਿਆਰਪੁਰ ਤੋਂ ਜਾਂਦਾ, ਉਹ ਭੰਗੀ ਚੋਅ ਕਹਿੰਦੇ ਉਹਨੂੰ।
ਜੀ।
ਉਹ ਮਤਲਬ ਅੱਗੇ ਆ ਕੇ ਵੱਡਾ ਹੋ ਜਾਂਦਾ ਜਦੋਂ ਸਾਡੇ ਪਿੰਡਾਂ ਤੋਂ ਗਾਂਹ ਨਿਕਲਦਾ।
ਹੂੰ।
ਜਦੋਂ ਬਾਰਿਸ਼ ਆਉਣੀ ਫਿਰ ਉਹ ਚੋਅ ਆ ਜਾਣਾ, ਅਸੀਂ ਫਿਰ ਉੱਥੇ ਨਹੀਂ ਜਾਣਾ ਕਈ ਵਾਰ, ਜਾਂ ਫਿਰ ਘੁੰਮ ਕੇ ਜਾਣਾ ਉੱਪਰ ਪੁਲਾਂ ਰਾਹੀਂ।
ਹੂੰ।
ਜਦੋਂ ਉੱਤਰ ਜਾਣਾ ਨਾ ਕਈ ਵਾਰੀ ਅਸੀਂ ਉਦੋਂ ਰਸਤੇ 'ਚ ਕਹਿਣਾ ਸਲਾਹ ਬਣਾਉਣੀ, ਅੱਜ ਯਾਰ ਨਹਾਉਣਾ ਆ, ਅਸੀਂ ਸਕੂਲੇ ਜਾਣਾ ਨਹੀਂ, ਅਸੀਂ ਲੁਕ ਜਾਣਾ।
ਹੂੰ। ਹੂੰ। ਹਾਂ।
ਲੁੱਕ ਕੇ ਤਾਂ ਫਿਰ ਅਸੀਂ ਉਹ ਡੂੰਘੇ ਡੂੰਘੇ ਟੋਏ ਹੁੰਦੇ ਸੀ, ਉੱਪਰੋਂ ਫਿਰ ਛਾਲਾਂ ਮਾਰਨੀਆਂ, ਅਸੀਂ ਵਿੱਚ ਨਹਾਉਣਾ।
ਹਾਂਜੀ।
ਉਹ ਹੁਣ ਹੈ ਹੀ ਨਹੀਂ ਉਹ ਚੀਜ਼ਾਂ, ਗੱਲ ਹੈ ਨਹੀਂ।
ਅੱਛਾ, ਕੁੱਟ ਕਿੰਨੀ ਕੁ ਪੈਂਦੀ ਹੁੰਦੀ ਜਦੋਂ ਘਰਦਿਆਂ ਨੂੰ ਪਤਾ ਲੱਗਦਾ ਸੀਗਾ ਵੀ ਤੂੰ ਅੱਜ ਗਿਆ ਨੀ?
ਹਾਂ, ਕੁੱਟ ਬੜੀ ਬਹੁਤ। ਮੇਰੇ ਨਾ ਚਾਚਾ ਜੀ ਮੇਰੇ ਟੀਚਰ ਸੀ, ਉਹ ਹਿੰਦੀ ਪੜ੍ਹਾਉਂਦੇ ਸੀ ਸਾਨੂੰ।
ਜੀ। ਹਾਂਜੀ।
ਤਾਂ ਉਹ ਜਦੋਂ ਸਾਡੇ ਕੋਲ ਆਉਣਾ ਨਾ, ਸਾਨੂੰ ਕੁੱਟਣਾ ਉਹਨੂੰ ਤਾਂ ਐਸੇ ਵੀ ਪੜ੍ਹਨ ਕਿਤੇ ਇੱਕ ਨਾ ਇਹ।
ਹੂੰ।
ਤਾਂ ਜਦੋਂ ਫਿਰ ਕੰਮ ਕਈ ਵਾਰ ਹਿੰਦੀ ਸਾਨੂੰ ਘੱਟ ਆਉਂਦੀ ਸੀ ਪਿੰਡਾਂ 'ਚ, ਉੱਥੇ ਪੰਜਾਬੀ ਜ਼ਿਆਦਾ ਜਾਣਦੇ ਸੀ, ਤਾਂ ਉਹਨੂੰ ਕੁੱਟਣਾ।
ਹੂੰ।
ਮੈਂ ਘਰ ਆ ਕੇ ਸ਼ਿਕਾਇਤ ਲੈਣੀ, ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਕਿਹਾ ਚਾਚਾ ਕੁੱਟਦਾ ਮੈਨੂੰ ਬਹੁਤ ਆ।
<laughs>
ਤਾਂ ਹੁਣ ਸਾਨੂੰ ਬਾਅਦ 'ਚ ਅਹਿਸਾਸ ਹੁੰਦਾ ਸੀ ਵੀ ਵਾਕਿਆ ਉਹ ਸਾਡੇ ਭਲੇ ਲਈ ਸਾਨੂੰ ਮਾਰਦੇ ਸੀ।
ਹਾਂ, ਠੀਕ ਹੈ।
ਹੁਣ ਤਾਂ ਕੋਈ ਹੈ ਨਹੀਂ, ਬੱਚੇ ਨਹੀਂ ਕਹਿਣਾ ਮੰਨਦੇ ਜੀ। ਹੁਣ ਤਾਂ ਉਹ ਗੱਲਾਂ ਮਤਲਬ ਬਹੁਤ ਫਰਕ ਪੈ ਗਿਆ।
ਹਾਂਜੀ। ਫਰਕ ਪੈ ਗਿਆ ਜੀ।
ਹਾਂ, ਜ਼ਮਾਨੇ ਵਧੀਆ ਸੀ ਉਹ।
ਉਦੋਂ ਉਸ ਵੇਲੇ ਦੀ ਕੋਈ ਹੋਰ ਗੱਲ ਸਾਨੂੰ ਸੁਣਾਓ, ਜਿੱਦਾਂ ਵੀ ਆਪਣੇ ਬਚਪਨ ਦੀਆਂ ਸ਼ਰਾਰਤਾਂ, ਵੀ ਕਿੱਦਾਂ ਦੀਆਂ ਸ਼ਰਾਰਤਾਂ ਕਰਦੇ ਹੁੰਦੇ ਸੀ ਉਦੋਂ ਜਵਾਕ?
ਹਾਂਜੀ ਹਾਂਜੀ। ਉਦੋਂ ਤਾਂ ਬਸ ਜ਼ਿਆਦਾ ਨਹੀਂ ਸੀ, ਮਿੱਟੀ ਮੁੱਟੀ ਨਾਲ ਖੇਡ ਲਿਆ, ਕੁੜੀਆਂ ਨੇ ਉਹ ਸਟੈਪੂ ਖੇਡ ਲਏ ਇੱਦਾਂ ਦੇ ਛੋਟੀਆਂ ਦੇ, ਜਾਂ ਫਿਰ ਨਿਆਣੇ ਤਕੜੇ ਜਿਹੜੇ ਉਹ ਕਬੱਡੀ ਖੇਡ ਲਏ, ਫੁੱਟਬਾਲ ਖੇਡ ਲਿਆ, ਇੱਦਾਂ ਦੀ ਖੇਡਦੇ ਸੀ ਚੀਜ਼ਾਂ।
ਹੂੰ। ਹੂੰ। ਹੁਣ ਤੁਹਾਡੇ ਸਮੇਂ ਤੋਂ ਬਾਅਦ ਹੁਣ ਆਪਾਂ ਅਜੋਕੇ ਪੰਜਾਬ ਦੇ ਵਿੱਚ ਆਉਂਦੇ ਹਾਂ।
ਜੀ।
ਤੋ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਸੀਗੇ, ਰਿਟਾਇਰਡ ਹੋ ਗਏ ਹੁਣ, Sub inspector.
ਜੀ, ਮੈਂ ਸਬ ਇੰਸਪੈਕਟਰ ਰਿਟਾਇਰ ਹਾਂ ਜੀ। ਹਾਂਜੀ ਹਾਂਜੀ।
ਤੇ ਉਹ ਨਾਕਿਆਂ ਤੇ ਖੜ੍ਹ ਕੇ ਚਲਾਨ ਕੱਟਣਾ, ਕਹਿੰਦੇ ਹੁੰਦੇ ਨੇ ਵੀ ਪੁਲਿਸ ਵਾਲਿਆਂ ਨਾਲ ਯਾਰੀ ਵੀ ਮਾੜੀ ਆ ਤੇ ਵੈਰ ਵੀ ਮਾੜਾ।
ਨਹੀਂ ਨਹੀਂ, ਇਹ ਤਾਂ ਨਹੀਂ ਕੋਈ ਐਸੀ ਗੱਲ ਨਹੀਂ ਹੈ।
<laughs>
ਇਸ ਤਰ੍ਹਾਂ ਦੇਖੋ, ਬੰਦੇ ਆਪਣੇ ਹਰ ਇੱਕ ਬੰਦੇ ਦੀ ਆਪਣੀ ਮਜਬੂਰੀ ਹੁੰਦੀ ਆ।
ਜੀ।
ਪੁਲਿਸ ਮੁਲਾਜ਼ਮ ਦੀ ਆਪਣੀ ਅਫਸਰਾਂ, ਸੀਨੀਅਰ ਅਫਸਰਾਂ ਦਾ ਹੁਕਮ ਹੁੰਦਾ, ਉਹਨੂੰ ਫਿਰ ਉਹਨੂੰ ਫੋਲੋ ਕਰਨਾ ਹੀ ਆ।
ਹਾਂ। ਹਾਂਜੀ।
ਹੁਣ ਚਲਾਨ ਤਾਂ ਫਿਰ ਜੋ ਜੇ ਉਹਨੂੰ ਕਿਹਾ ਤਾਂ ਕੱਟਣਾ ਹੀ ਪੈਣਾ।
ਕੱਟਣਾ ਵੀ।
ਇੱਕ ਅੱਜ ਕੱਲ੍ਹ ਤਾਂ ਇਹ ਆ ਵੀ ਅੱਜ ਕੱਲ੍ਹ ਤੁਸੀਂ ਚਲਾਨ ਕਿਸੇ ਦਾ ਕਰੋ, ਰੋਕੋ, ਉਹ ਪਹਿਲਾਂ ਫੋਨ ਕਰਨ ਨੂੰ ਲਾਉਂਦਾ ਅਗਲਾ, ਫਲਾਣਾ ਕਰੋ ਜੀ ਗੱਲ।
ਹੂੰ। <laughs>
ਉਦੋਂ ਪਹਿਲਾਂ ਇਹ ਚੀਜ਼ਾਂ ਹੈ ਨਹੀਂ ਸੀਗੀਆਂ।
ਅੱਛਾ ਜੀ।
ਹੁਣ ਪੋਲੀਟੀਕਲ ਦਬਾਅ ਬਹੁਤ ਆ
ਜੀ।
ਮੁਲਾਜ਼ਮਾਂ ਦੇ ਉੱਤੇ।
ਹੂੰ।
ਤੁਸੀਂ ਮਤਲਬ ਆਪਣੀ ਮਰਜ਼ੀ ਨਹੀਂ ਕਰ ਸਕਦੇ, ਆਪਣੇ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੇ।
ਹੂੰ।
ਜਦੋਂ ਤੁਸੀਂ ਕੋਈ ਕੰਮ ਕਰਦੇ, ਤੁਹਾਨੂੰ ਪਹਿਲਾਂ ਹੀ ਫੋਨ ਕਿਸੇ ਨਾ ਕਿਸੇ ਦਾ ਆ ਜਾਊਗਾ, ਬੰਦਾ ਚੁੱਪ ਕਰ ਜਾਂਦਾ ਫਿਰ।
ਹੂੰ।
ਹੁਣ ਇਹ ਹਾਲਾਤ ਬਣੇ ਆ।
ਹੂੰ। ਜੀ, ਅੱਜ ਕੱਲ੍ਹ ਨਾ ਦੇਖਿਆ ਜਾਂਦਾ ਸਰ ਵੀ ਪੰਜਾਬੀ ਦੇ ਵਿੱਚ ਨਾ ਬੜਾ ਬਦਲਾਵ ਆ ਗਿਆ ਪੰਜਾਬੀ ਬੋਲੀ ਦੇ ਵਿੱਚ।
ਜੀ।
ਕੀ ਹੋਇਆ, ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਵਾ, ਉਹ ਪੰਜਾਬੀ ਦੇ ਵਿੱਚ ਅੰਗਰੇਜ਼ੀ ਦੇ ਸ਼ਬਦ ਬੜੇ ਵਰਤਣ ਲੱਗ ਗਈ ਆ।
ਜੀ ਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਪਹਿਲਾਂ ਵੀ ਇੱਦਾਂ ਹੁੰਦਾ ਸੀਗਾ?
ਨਹੀਂ, ਪਹਿਲਾਂ ਤਾਂ ਤਕਰੀਬਨ ਤਕਰੀਬਨ ਜ਼ਿਆਦਾ ਅਸੀਂ 10ਵੀਂ ਤੱਕ ਤਾਂ ਪੰਜਵੀਂ ਤੱਕ ਤਾਂ ਅਸੀਂ ਪੰਜਾਬੀ ਪੜ੍ਹੇ ਹਾਂ।
ਹੂੰ।
ਸਾਨੂੰ ਇੰਗਲਿਸ਼ ਜਿਹੜੀ ਸਾਨੂੰ ਜਾ ਕੇ ਛੇਵੀਂ 'ਤੇ ਲੱਗੀ ਸੀ।
ਹੂੰ।
ਉਦੋਂ ਸਾਡਾ ਇੰਗਲਿਸ਼ ਦਾ ਐਡਾ ਨਹੀਂ ਸੀਗਾ ਬੰਦੇ ਨੂੰ, ਛੇਵੀਂ ਜਾ ਕੇ ਬੰਦਾ ABC ਸਿੱਖੂ ਤਾਂ ਕਿੱਥੇ ਉਹ ਮੁਕਾਬਲਾ ਕਰੂਗਾ।
ਜੀ।
ਇਹ ਚੀਜ਼ਾਂ ਸੀਗੀਆਂ। ਲੇਕਿਨ ਹੁਣ ਬਚਪਨ ਤੋਂ, ਹੁਣ ਤਾਂ LKG UKG ਨਿਆਣੇ ਨੂੰ ਜਦੋਂ ਉਹ ਅਸੀਂ ਛੇਵੀਂ 'ਚ ਹੁੰਦੇ ਹਾਂ, ਉਹ 9 ਸਾਲ ਪੜ੍ਹ ਜਾਂਦਾ ਨਿਆਣਾ ਇੰਗਲਿਸ਼, ਉਹ ਕਿੱਥੇ ਮੁਕਾਬਲਾ ਹੋਣਾ ਸੀ, ਪਹਿਲਾਂ ਬੰਦਾ ਕਰ ਲੂਗਾ।
ਹੂੰ। ਹੂੰ। ਹੂੰ।
ਇਹ 'ਚ ਤਾਂ ਫਰਕ ਹੈ। ਹੁਣ ਬੱਚੇ, ਹੁਣ ਤਾਂ ਇੰਟੈਲੀਜੈਂਟ ਬੱਚੇ ਬਹੁਤ ਆ, ਹੁਣ ਤਾਂ ਡਿਗਰੀਆਂ ਕਰੀ ਫਿਰ ਕਿਹੜੀਆਂ ਕਰਦੇ ਨਿਆਣੇ।
ਹੂੰ।
ਇਹ ਕਿ ਜੋਬਾਂ ਨਹੀਂ ਮਿਲਦੀਆਂ ਜੀ ਬੱਚਿਆਂ ਨੂੰ, ਪੜ੍ਹਾਈ ਕਰਕੇ ਵੀ ਉਹ ਚੀਜ਼ ਹੈ ਨਹੀਂ। ਪੜ੍ਹਾਈ ਤਾਂ ਹੈਗੀ ਹੁਣ ਅੱਗੇ ਨਾਲੋਂ ਬਹੁਤ ਵਧੀਆ, ਪਰ ਉਹ ਹੁਣ ਬੱਚਿਆਂ ਨੂੰ ਹੁਣ ਕੀ ਕਰੂਗਾ ਬੱਚਾ ਜੇ ਉਹਨਾਂ ਨੇ ਪੜ੍ਹ ਕੇ ਵੀ ਉਹਨੂੰ 5-7 ਹਜ਼ਾਰ 10,000 ਦੀ ਨੌਕਰੀ ਮਿਲੂ, ਕਿੱਥੋਂ ਗੁਜ਼ਾਰਾ ਹੁੰਦਾ?
ਹਾਂਜੀ। ਜੀ।
ਹੁਣ ਆਹ ਚੀਜ਼ਾਂ ਫਰਕ ਹੈ ਜੀ।
ਖਰਚੇ ਬਹੁਤ ਵੱਧ ਗਏ ਅੱਜ ਕੱਲ੍ਹ ਦੇ।
ਬਾਅਦ ਖਰਚੇ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ ਕਿ ਇੰਨੇ ਕੁ ਹੋ ਗਿਆ ਵੀ ਬੰਦਾ ਅਫੋਰਡ ਹੀ ਨਹੀਂ ਕਰ ਸਕਦਾ।
ਹੂੰ।
ਪਹਿਲਾਂ ਦੇ ਜਿਹੜਾ ਪਹਿਲਾਂ ਵਾਲਾ ਸਮਾਂ ਸੀਗਾ, ਉਹਦੇ ਵਿੱਚ ਟਰੈਵਲਿੰਗ ਵੀ ਜਿੱਦਾਂ ਇੱਧਰ ਉੱਧਰ ਜਾਣਾ ਵੀ ਬਹੁਤ ਸਸਤਾ ਪੈਂਦਾ ਸੀਗਾ।
ਉਦੋਂ ਦੇਖੋ ਭਾਜੀ, ਇੱਕ ਤਾਂ ਸਕੂਟਰ ਮੋਟਰਸਾਈਕਲ ਕਿਸੇ ਕੋਲ ਹੁੰਦੇ ਸੀਗੇ, ਜਿਹੜਾ ਕੋਈ ਬੰਦਾ ਥੋੜ੍ਹਾ ਬਹੁਤਾ ਪੈਸੇ ਵਾਲਾ ਉਹਦੇ ਕੋਲ ਹੁੰਦਾ ਸੀ।
ਕਿਸੇ
ਆਮ ਜਾਂ ਸਾਈਕਲ ਵੀ ਬਹੁਤ ਘੱਟ, ਆਮ ਜਿਹੜੇ ਥੋੜ੍ਹੇ ਚੰਗੇ ਉਹੀ ਰੱਖਦੇ ਹੁੰਦੇ ਸੀ, ਨਹੀਂ ਤਾਂ ਜ਼ਿਆਦਾ ਬਸ ਪੈਦਲ ਹੀ ਦੁਨੀਆ ਜਾਂਦੀ ਸੀ ਜਾਂ ਫਿਰ ਬੱਸਾਂ 'ਚ ਜਾਂਦੀ ਸੀ।
ਠੀਕ। ਹੂੰ। ਹੂੰ।
ਬੱਸਾਂ ਟਾਮੀ ਟਾਮੀ, ਪਿੰਡਾਂ 'ਚ ਕੱਚੀਆਂ ਸੜਕਾਂ ਹੁੰਦੀਆਂ ਸੀ ਉਦੋਂ, ਐਡੇ ਰੋਡ ਵੀ ਵਧੀਆ ਨਹੀਂ ਸੀਗੇ। ਹੁਣ ਤਾਂ ਚਲੋ ਰੋਡ ਵਧੀਆ ਬਣ ਗਏ, ਹੁਣ ਹਰ ਘਰ 'ਚ ਦੋ ਦੋ ਚਾਰ ਚਾਰ ਵਹੀਕਲ ਖੜ੍ਹੇ ਆ।
ਹੂੰ। ਵਹੀਕਲ।
ਫਰਕ ਤਾਂ ਬਹੁਤ, ਚੇਂਜਿੰਗ ਤਾਂ ਬਹੁਤ ਆ ਗਈ ਆ, ਪਰ ਉਹ ਜਿਹੜੀ ਪਹਿਲੇ ਵਾਲੀ ਗੱਲਾਂ ਉਹ ਖਤਮ ਹੋ ਜਾਂਦੀਆਂ
ਹੂੰ। ਖੇਤਾਂ ਦੇ ਵਿੱਚ ਕਿੰਨਾ ਬਦਲਾਵ ਆ ਗਿਆ? ਪੰਜਾਬ ਦਾ ਜਿਹੜਾ ਕਿਸਾਨ ਸੀਗਾ, ਪਹਿਲਾਂ ਹਲ ਦੇ ਨਾਲ ਖੇਤੀ ਕਰਨਾ, ਮਿੱਟੀ ਨਾਲ ਮਿੱਟੀ ਹੋ ਕੇ ਖੇਤੀ ਕਰਨਾ, ਹਾਲਾਂਕਿ ਅੱਜ ਵੀ ਕਰਦੇ ਨੇ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦੇ ਨੇ, ਕਿੰਨਾ ਕੁ ਬਦਲਾਵ ਆ ਗਿਆ ਤੁਹਾਡੇ ਹਿਸਾਬ ਨਾਲ?
ਜੀ। ਹੁਣ ਬਹੁਤ ਜ਼ਮੀਨ ਅਸਮਾਨ ਦਾ ਫਰਕ ਪਿਆ। ਹੁਣ ਤਾਂ ਮਸ਼ੀਨਰੀ ਯੁੱਗ ਆ ਗਿਆ, ਜਿਹੜਾ ਤੁਸੀਂ ਅੱਗੇ ਦਿਹਾੜੀ 'ਚ ਕੰਮ ਕਰਦਾ 15 ਮਿੰਟਾਂ 'ਚ ਕੰਮ ਹੋ ਜਾਂਦਾ ਉਹ।
ਹਾਂ। ਹੂੰ।
ਹਰ ਚੀਜ਼ ਦਾ ਫਰਕ ਪੈ ਗਿਆ।
ਜੀ।
ਹਾਂ, ਤਰੱਕੀ ਤਾਂ ਬਹੁਤ ਹੋਈ ਆ, ਪਰ ਜਿਹੜੇ ਉਹ ਪਹਿਲੇ ਸਮੇਂ ਸੀ ਉਹ ਸੀਗਾ ਵੀ ਬੰਦੇ ਸਧਾਰਨ ਲੋਕ ਸੀਗੇ।
ਹੂੰ।
ਹੁਣ ਮਨ 'ਚ ਹਰ ਇੱਕ ਦੇ ਸ਼ਰਾਰਤ ਹੈ, ਉਹ ਕੋਈ ਨਾ ਸੋਚਦਾ ਆਪਣਾ ਮੈਂ ਕਿੱਦਾਂ ਮੇਰਾ ਫਾਇਦਾ ਹੁੰਦਾ।
ਸ਼ਰਾਰਤ ਹੈ। ਹੂੰ।
ਲੈ ਲਓ ਹੁਣ ਤੁਸੀਂ ਦੁੱਧ ਲੈ ਲਓ, ਉਹ 'ਚ ਮਿਲਾਵਟ, ਕੋਈ ਚੀਜ਼ ਲੈ ਲਓ ਉਹ 'ਚ ਮਿਲਾਵਟ।
ਹੂੰ। ਹੂੰ।
ਹੁਣ ਅੱਗੇ ਇਹ ਚੀਜ਼ਾਂ ਹੈ ਨਹੀਂ ਸੀ।
ਜੀ।
ਹੁਣ ਤਾਂ ਬੰਦੇ ਨੂੰ ਪਤਾ ਵੀ ਅਸੀਂ ਵੀ ਉਹ ਚੀਜ਼ ਖਾਣੀ ਆ, ਲੇਕਿਨ ਉਹ ਨਹੀਂ ਸੋਚਦਾ ਨਹੀਂ ਇਨਸਾਨ।
ਹੂੰ।
ਖਾਦਾਂ ਪਾਈ ਜਾਂਦੇ ਆ, ਜਾਂ ਖਾਦਾਂ ਹੁਣ ਯੂਰੀਆ ਪਾਈ ਜਾਂਦੇ, ਹੋਰ ਖਾਦਾਂ ਪਾਉਂਦੇ, ਉਹ ਅਸਰ ਤਾਂ ਉਹ ਫਸਲ 'ਤੇ ਹੀ ਆਉਣਾ, ਉਹੀ ਅਸੀਂ ਖਾਣਾ।
ਹੂੰ। ਹੂੰ।
ਮੈਂ ਗੌਰਮੈਂਟ ਵੀ ਨਹੀਂ ਜ਼ਿਆਦਾ ਧਿਆਨ ਨਹੀਂ ਦਿੰਦੀਆਂ, ਜੇ ਕੋਈ ਕਰਦਾ ਆ ਤਾਂ ਗੌਰਮੈਂਟ ਨੂੰ ਕਰਨ ਨਹੀਂ ਦਿੰਦੇ ਲੋਕ।
ਹੂੰ। ਹੂੰ।
ਇਹ ਚੀਜ਼ਾਂ ਦਾ ਬਹੁਤ ਫਰਕ ਪੈ ਗਿਆ
ਇਹਨਾਂ ਤੋਂ ਹਟ ਕੇ ਅੱਗੇ ਵੱਲ ਨੂੰ ਆਉਂਦੇ ਹਾਂ।
ਜੀ।
ਪਹਿਲਾਂ ਪਹਿਲਾਂ ਦੇ ਵਿਆਹਾਂ ਦੇ ਵਿੱਚ ਦੱਸੋ ਜੀ ਸਾਨੂੰ ਥੋੜ੍ਹਾ ਜਿਹਾ, ਕਿਉਂਕਿ ਮੈਂ ਦੇਖਦਾ ਹੁੰਦਾ ਜੀ, ਮੇਰੇ ਡੈਡੀ ਹੋਰਾਂ ਦੇ ਵੇਲੇ ਦੀ ਦੇਖੀ ਮੈਂ ਵੀਡੀਓ, ਓਮਨੀ ਵੈਨ ਹੁੰਦੀ ਸੀਗੀ, ਜਿਹਦੇ ਵਿੱਚ ਅੱਜ ਕੱਲ੍ਹ ਦੇ ਫਿਲਮਾਂ ਵਾਲੇ ਕਿਡਨੈਪ ਕਰਕੇ ਲੈ ਕੇ ਜਾਂਦੇ ਨੇ।
ਜੀ ਜੀ <laughs> ਠੀਕ। ਮੈਂ ਤੁਹਾਨੂੰ ਦੱਸਦਾ, ਮੈਂ ਜਦ ਮੇਰੀ ਸ਼ਾਦੀ ਹੋਈ ਤਾਂ ਅੰਬੈਸਡਰ ਦੂਜੀ ਹੁੰਦੀਆਂ ਨੀ, ਇੱਕ ਅੰਬੈਸਡਰ, ਇੱਕ ਹੋਰ ਹੁੰਦੀ ਸੀ ਕਾਰਾਂ, ਅਸੀਂ ਉਹ 'ਚ ਵਿਆਹੁਣ ਗਏ ਸੀਗੇ।
ਤੁਹਾਡੇ ਵੇਲੇ ਉਹ ਲੈ ਕੇ ਜਾਂਦੇ। ਫੀਅਟ ਸ਼ਾਇਦ, ਫੀਅਟ ਹੁੰਦੀ ਸੀ।
ਫੀਟ, ਹਾਂ ਫੀਟ। ਉਦੋਂ ਇਹ ਦੋ ਹੀ ਕਾਰਾਂ ਹੁੰਦੀਆਂ ਸੀ ਬਸ।
ਹਾਂਜੀ।
ਮੈਂ ਆਪਣੇ ਵਿਆਹ 'ਚ ਫੀਟ 'ਤੇ ਗਿਆ ਸੀ।
ਹਾਂਜੀ।
ਹੁਣ ਤਾਂ ਦੇਖੋ ਗੱਡੀਆਂ ਜਿਹੜੀਆਂ ਆ ਗਈਆਂ, ਮੈਂ ਹੁਣ ਤਾਂ ਪਤਾ ਹੀ ਨਹੀਂ ਲੱਗਦਾ।
ਹਾਂਜੀ।
ਹੁਣ ਮੈਂ ਤੁਹਾਨੂੰ ਦੱਸਦਾ, ਮੇਰੇ ਬੇਟੇ ਦੀ ਮੈਂ 23 ਦੇ ਵਿੱਚ ਸ਼ਾਦੀ ਹੋਈ 11ਵੇਂ ਮਹੀਨੇ, ਤਾਂ ਅਸੀਂ ਉਹ ਗੱਡੀ ਨਿਆਣੇ ਕਹਿੰਦੇ ਨਵੀਂ ਕਢਾਉਣੀ, ਕਰੇਟਾ ਕਢਾਈ ਨਿਆਣੇ ਨੇ ਆ ਕੇ।
ਜੀ। ਹਾਂਜੀ।
ਅਸੀਂ ਕਿਹਾ ਵੀ ਚੱਲ ਤੂੰ ਇਹ ਗੱਡੀ ਨਵੀਂ ਆ, ਵੀ ਹਾਲੇ ਤਾਂ ਨੰਬਰ ਵੀ ਨਹੀਂ ਲੱਗਾ ਇਹਨੂੰ, ਵੀ ਚੱਲ ਇਹਦੇ ਹਾਰ ਲਵਾਉਂਦੇ ਹਾਂ।
ਹੂੰ। ਹੂੰ।
ਕਹਿੰਦਾ ਨਹੀਂ, ਮੈਂ ਤਾਂ ਜੈਗੁਆਰ ਲੈਣੀ ਆ।
ਅੱਛਾ।
ਨਿਆਣੇ ਮੰਨਦੇ ਨਹੀਂ। ਹੁਣ ਉਹ ਇਸ ਚੀਜ਼ ਦਾ ਬਹੁਤ ਫਰਕ ਹੈਗਾ।
ਵਿਆਹਾਂ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ? ਤੁਹਾਡੇ ਵੇਲੇ ਕੀ ਕੁਛ ਹੁੰਦਾ ਸੀ ਵਿਆਹਾਂ ਦੇ ਵਿੱਚ ਜੀ?
ਉਦੋਂ ਤਾਂ ਭਾਜੀ ਬਸ ਪਕੌੜੇ ਹੁੰਦੇ ਸੀ ਵਿਆਹ 'ਚ, ਜਲੇਬੀਆਂ ਹੁੰਦੀਆਂ ਸੀ, ਜਾਂ ਦਾਲ ਸਬਜ਼ੀ ਜਿਹੜੇ ਆਪਾਂ ਘਰਾਂ 'ਚ ਬਣਾਉਂਦੇ ਹਾਂ, ਇਹ ਹੁੰਦਾ ਸੀ।
ਹਾਂ, ਜਲੇਬੀਆਂ।
ਉਦੋਂ ਤਾਂ ਪਹਿਲਾਂ ਟਾਟਾਂ ਦੇ ਬਹਾ ਕੇ ਤਾਂ ਰੋਟੀ ਖਿਲਾਉਂਦੇ ਸੀਗੇ।
ਅੱਛਾ।
ਬਾਅਦ ਵਿੱਚ ਵਿਆਹ ਸ਼ਾਦੀ ਅੱਗੇ ਪੈਲਸਾਂ ਤਾਂ ਕਰਦਾ ਹੀ ਕੋਈ ਨਾ ਹੁੰਦੇ ਸੀਗੇ, ਘਰਾਂ 'ਚ ਹੀ ਸ਼ਾਦੀਆਂ ਹੁੰਦੀਆਂ, ਟੈਂਟ ਲਾ ਲਿਆ ਘਰੇ 'ਚ ਬਸ ਸ਼ਾਦੀ।
ਹਾਂ। ਕਹਿੰਦੇ ਦੋ ਦੋ ਦਿਨ ਉੱਥੇ ਰਹਿੰਦੇ ਹੁੰਦੇ ਸੀ ਪਹਿਲਾਂ ਉਦੋਂ।
ਉਹ ਸਾਡੇ ਜ਼ਮਾਨੇ ਤੋਂ ਪਹਿਲੇ, ਸਾਡੇ ਤੋਂ ਪਹਿਲੇ ਹੀ ਗੱਲਾਂ ਸੀਗੀਆਂ, ਸਾਡੇ ਬਜ਼ੁਰਗਾਂ ਦੇ ਟਾਈਮਾਂ ਦੀਆਂ, ਪਰ ਸਾਡੇ ਟਾਈਮਾਂ 'ਚ ਤਾਂ ਬਸ ਸਵੇਰੇ ਜਾਓ, ਸ਼ਾਮ ਨੂੰ ਆ ਜਾਓ।
ਹਾਂਜੀ। ਹਾਂ। ਸ਼ਾਮ ਨੂੰ ਆ ਜਾਂਦੇ, ਕਿਉਂਕਿ ਉਦੋਂ ਫਿਰ ਸਮਾਂ ਘੱਟ ਸਮਾਂ ਜ਼ਿਆਦਾ ਹੁੰਦਾ ਸੀ ਲੋਕਾਂ ਕੋਲੇ, ਜਾਣ ਨੂੰ ਵੀ ਸਮਾਂ ਲੱਗਦਾ ਸੀਗਾ, ਆਉਣ ਨੂੰ ਵੀ ਸਮਾਂ ਲੱਗਣਾ।
ਹਾਂ ਜੀ ਜੀ। ਉਦੋਂ ਲੋਕਾਂ ਕੋਲ ਕੰਮ ਨਹੀਂ ਸੀ ਇੰਨੇ, ਖੇਤਾਂ ਬਲਦਾਂ ਨੇ ਖੇਤੀ ਕਰਦੇ ਸੀ, ਉਦੋਂ ਕੰਮ ਹੈ ਨਹੀਂ ਸੀ ਲੋਕਾਂ ਕੋਲ, ਵਿਹਲੇ ਜ਼ਿਆਦਾ ਰਹਿੰਦੇ ਸੀਗੇ, ਬਸ ਬੈਠ ਕੇ ਗੱਪਾਂ ਮਾਰੀ ਜਾਣੀਆਂ ਬੁੜਿਆਂ ਨੇ, ਬਸ ਕੋਈ ਐਡਾ ਹੈ ਨਹੀਂ ਸੀ, ਕੋਈ ਜੋ ਮਿਲ ਖਾ ਲਿਆ ਬਸ।
ਹਾਂ ਜੀ। ਹੂੰ। ਜੀ। ਹੂੰ।
ਸਾਰੇ ਮਤਲਬ ਦਾਲ ਸਬਜ਼ੀ ਨੋਰਮਲ ਹੀ ਹੁੰਦੀ ਸੀ।
ਹੂੰ।
ਹੁਣ ਤਾਂ ਅਸੀਂ ਪਕਵਾਨ ਹੀ ਇੰਨੇ ਵੀ ਪਤਾ ਨਹੀਂ ਲੱਗਦਾ ਕਿ ਕੀ ਕੁਛ ਬਣ ਜਾਂਦਾ।
ਜੀ।
ਹਾਂਜੀ,
ਉਦੋਂ ਸਾਗ, ਮੱਕੀ ਦੀ ਰੋਟੀ।
ਇਹ ਤਾਂ ਚਲੋ ਇਹ ਤਾਂ ਫੇਵਰੇਟ ਹੁਣ ਵੀ ਹੈਗਾ, ਹੁਣ ਤਾਂ ਵੀ ਲੋਕ ਖਾਂਦੇ ਆ। ਤਾਂ
ਹੁਣ ਵੀ ਪਿੰਡ ਜਾਂਦੇ ਹੋ ਫਿਰ? ਹੁਣ ਸ਼ਹਿਰ ਦੇ ਵਿੱਚ ਰਹਿ ਰਹੇ ਹੋ ਕਿ ਪਿੰਡ ਦੇ ਵਿੱਚ ਰਹਿ ਰਹੇ ਹੋ?
ਮੈਂ ਸ਼ਹਿਰ 'ਚ ਹੁੰਦਾ, ਹੁਸ਼ਿਆਰਪੁਰ ਸ਼ਹਿਰ 'ਚ ਪ੍ਰੋਪਰ ਰਹਿੰਦਾ। ਹਾਂਜੀ, ਜਾਈਦਾ ਪਿੰਡ ਕਿਤੇ ਕਿਤੇ।
ਹੁਸ਼ਿਆਰਪੁਰ ਸ਼ਹਿਰ ਦੇ। ਪਿੰਡ ਦੀ ਜ਼ਿੰਦਗੀ ਤੇ ਸ਼ਹਿਰ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਬਦਲਾਵ ਨੇ?
ਪਿੰਡਾਂ 'ਚ ਵੀ ਹੁਣ ਇੱਦਾਂ, ਵੈਸੇ ਤਾਂ ਹੁਣ ਪਿੰਡਾਂ 'ਚ ਵੀ ਸ਼ਹਿਰਾਂ ਵਾਂਗੂ ਹੋ ਗਿਆ ਆ, ਦੁਕਾਨਾਂ ਖੁੱਲ੍ਹ ਗਈਆਂ ਆ, ਆਮ ਘਰ 'ਚ ਵਹੀਕਲ ਹੋ ਗਏ ਆ, ਬੱਚੇ ਪੜ੍ਹਦੇ ਕਾਲਜਾਂ 'ਚ, ਸ਼ਹਿਰਾਂ ਨੂੰ ਜਾਂਦੇ ਪੜ੍ਹਨ।
ਹੂੰ। ਹੂੰ।
ਉਹ ਪਹਿਲਾਂ ਤਾਂ ਹੈ ਹੀ ਨਹੀਂ ਸੀ, ਹੁੰਦਾ ਵੀ ਸ਼ਹਿਰ ਜਾਣਾ ਕਿੱਦਾਂ,
ਹੂੰ।
ਤਾਂ ਹੁਣ ਤਾਂ ਹਰ ਸਹੂਲਤ ਪਿੰਡਾਂ 'ਚ ਹੈਗੀ ਹੈ।
ਪਹਿਲਾਂ ਕਹਿੰਦੇ ਹੁੰਦੇ ਸੀ ਵੀ ਪਿੰਡਾਂ ਦੇ ਵਿੱਚ ਜਿਹੜੇ ਟੋਭੇ ਹੋ ਗਏ, ਉਹਦੇ ਵਿੱਚ ਮੱਝਾਂ ਦੇ ਨਾਲ ਹੀ ਨਹਾਈ ਜਾਂਦੇ ਸੀਗੇ।
ਹਾਂਜੀ ਹਾਂਜੀ, ਪੂਛਾਂ ਫੜ ਕੇ ਤਰਨਾ, ਮੱਝਾਂ ਨੇ ਫਿਰ ਵਿੱਚ ਉਹਨਾਂ ਨੂੰ ਨਾਲੇ ਤੇ ਮਾਰੀ ਜਾਣੇ, ਉਹ ਲੰਘ ਜਾਣਾ ਪਾਰ।
ਹਾਂ। ਹਾਂ ਜੀ।
ਉਦੋਂ ਇਹ ਚੀਜ਼ਾਂ ਨਾ, ਉਦੋਂ ਬੱਚੇ ਨੂੰ ਕੋਈ ਡਰ ਨਹੀਂ ਹੁੰਦਾ ਸੀਗਾ ਵੀ ਮੈਂ ਮਰ ਜਾਊਂਗਾ ਜਾਂ।
ਹਾਂ।
ਹੁਣ ਤਾਂ ਬੱਚੇ ਨੂੰ ਤੁਸੀਂ ਵੜਨ ਨਹੀਂ, ਮਾੜੇ ਛੱਪੜੀ 'ਚ ਨਹੀਂ ਵੜਨ ਦਿੰਦੇ ਨਿਆਣੇ ਨੂੰ। ਅੱਗੇ ਮਿੱਟੀ ਨਾਲ ਖੇਡਦੇ ਸੀ, ਸਰੀਰ ਵੀ ਵਧੀਆ ਸੀ, ਤਖਤ ਸੀਗੇ।
ਹਾਂ ਵੀ ਤਗੜੇ ਹੁੰਦੇ ਸੀਗੇ।
ਹੁਣ ਬੱਚੇ ਦੇ ਲਓ ਐਵੇਂ ਫੁਲਕੂ ਜਿਹੇ ਹੁੰਦੇ ਆ, ਕਿਉਂਕਿ ਮਿੱਟੀ ਨਾਲ ਰਲਣ ਨਹੀਂ ਦਿੰਦੇ ਅਸੀਂ ਬੱਚੇ ਦੇ ਤੁਸੀਂ ਬੂਟ ਨਹੀਂ ਲਾਉਣੇ।
<laughs> ਠੀਕ।
ਅੱਗੇ ਨੰਗੇ ਪੈਰੀਂ ਦੌੜੇ ਭੱਜੇ ਫਿਰਦੇ ਹੁੰਦੇ ਸੀ।
ਹਾਂ ਜੀ।
ਮਿੱਟੀ ਦੇ ਤੱਤ ਜਿਹੜੇ ਆ ਉਹ ਨੰਗੇ ਪੈਰਾਂ 'ਚੋਂ ਮਿਲਣੇ ਆ, ਜੇ ਮਿੱਟੀ ਨਾਲ ਅਸੀਂ ਰਲਾਂਗੇ, ਖੇਲਾਂਗੇ, ਤਾਂ ਉਹ ਹੁਣ ਉਹ ਹੈ ਨਹੀਂ ਚੀਜ਼, ਤਾਂ ਹੀ ਬੱਚੇ 'ਚ ਤਾਕਤਾਂ ਹੈ ਨਹੀਂ ਗੀਆਂ।
ਹਾਂਜੀ। ਹਾਂਜੀ। ਜੀ। ਜ਼ਿੰਦਗੀ ਦੀ ਜਿਹੜੀ ਅੱਜ ਕੱਲ੍ਹ ਦੀ ਰਫ਼ਤਾਰ ਆ, ਬੜੀ ਵੱਧ ਗਈ ਏ।
ਜੀ ਜੀ।
ਕਿਵੇਂ ਕਿਵੇਂ ਦੇਖਦੇ ਹੋ ਇਹਨੂੰ ਜੀ?
ਹੁਣ ਤਾਂ ਜੀ ਮਸ਼ੀਨਰੀ ਬਣ ਗਿਆ ਇਨਸਾਨ।
ਹਾਂਜੀ।
ਹੁਣ ਤਾਂ ਮਤਲਬ ਮੈਂ ਇਹ ਦੌੜ ਲੱਗੀ ਹੈ ਪੈਸੇ ਦੀ, ਬਸ ਦੌੜ ਅੱਗੇ ਤੋਂ ਅੱਗੇ ਦੌੜੇ ਜਾਏ।
ਹਾਂਜੀ।
ਹੁਣ ਮੇਰੇ ਬੱਚੇ ਦੇਖੋ, ਅਸੀਂ ਚਲੋ ਬੱਚੇ ਪਾਲੇ ਆ, ਚਲੋ ਕੀਤੇ ਪੜ੍ਹਾਈਆਂ ਕਰਨੀ, ਹੁਣ ਅਸੀਂ ਇੱਥੇ ਹਾਂ, ਬੱਚੇ ਬਾਹਰ ਚੱਲ ਗਏ। ਕਹਿੰਦਾ ਉਹਨਾਂ ਨੂੰ ਹੁਣ ਜਿੱਦਾਂ ਬੱਚੇ ਨੇ ਕਹਿਣਾ ਫਿਰ ਕਰਨਾ ਪੈਂਦਾ ਮਾਪੇ ਨੂੰ।
ਹੂੰ।
ਹੁਣ ਬੱਚੇ ਬਾਹਰ ਕੈਨੇਡਾ ਆ।
ਯਾਦ ਕਿੰਨੀ ਕੁ ਆਉਂਦੀ ਹੈ ਬਾਹਰਲਿਆਂ ਦੀ? ਕਿਉਂਕਿ ਕੀ ਲੱਗਦਾ ਵੀ ਅੱਜ ਕੱਲ੍ਹ ਇੱਥੇ ਰੁਜ਼ਗਾਰ ਕਿਉਂ ਨਹੀਂ ਹੈਗਾ, ਕਿਉਂ ਬੱਚੇ ਜ਼ਿਆਦਾ ਬਾਹਰ ਵੱਲ ਨੂੰ ਭੱਜ ਰਹੇ ਨੇ?
ਦੇਖੋ ਜੀ, ਇਹ ਗੌਰਮੈਂਟ ਦੀਆਂ ਨਲਾਇਕੀਆਂ ਜੀ।
ਕਿੱਥੇ ਕਮੀ ਹੈ ਅੱਜ ਕੱਲ੍ਹ? ਹਾਂਜੀ।
ਜੇ ਗੌਰਮੈਂਟ ਚਾਹਣ ਤਾਂ ਸਭ ਕੁਛ ਹੋ ਜਾਂਦਾ।
ਹਾਂਜੀ।
ਸਾਡੀ ਜਿਹੜੀ ਸਿਆਸਤ ਹੈ ਨਾ, ਕਰਪਟ ਹੋ ਗਈ ਜ਼ਿਆਦਾ, ਉਹਦੇ ਕਰਕੇ ਇਹ ਕੋਈ ਬਾਹਰ ਤੁਸੀਂ ਜਾ ਕੇ ਦੇਖ ਲਓ, ਮੈਡੀਕਲ ਸਹੂਲਤ, ਹਰ ਤਰ੍ਹਾਂ ਦੀ ਸਹੂਲਤ ਉਹਨਾਂ ਨੂੰ ਵਧੀਆ ਆ।
ਹੂੰ।
ਇੱਥੇ ਤਾਂ ਤੁਸੀਂ ਰੱਬ ਭਰੋਸੇ ਹੀ ਆ ਸਭ ਕੁਛ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂ
ਜਾਂਦੇ ਜਾਂਦੇ ਜੇਕਰ ਕੋਈ ਗੱਲ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਇੱਦਾਂ ਜ਼ਿੰਦਗੀ ਨੂੰ ਜਿਉਣਾ ਮਾਣਨਾ ਸਿੱਖੋ, ਕੀ ਕਹੋਗੇ ਜੀ?
ਹਾਂ, ਮੈਂ ਕਿਹਾ ਜੀ, ਮੈਂ ਤਾਂ ਇਹ ਕਹੂੰਗਾ ਵੀ ਜ਼ਿੰਦਗੀ ਜਿਹੜੀ ਆ ਇਹ ਪਰਮਾਤਮਾ ਨੇ ਇੱਕ ਅਨਮੋਲ ਤੋਹਫਾ ਦਿੱਤਾ ਸਾਨੂੰ, ਵੀ ਇਹਨੂੰ ਵਧੀਆ ਤਰੀਕੇ ਨਾਲ ਇੰਜੋਏ ਕਰੋ।
ਹਾਂਜੀ। ਹੂੰ। ਜੀ।
ਕਿਉਂਕਿ ਮੈਂ ਹੁਣ ਰਿਟਾਇਰ ਹੋ ਗਿਆ, 20 'ਚ ਹੋਇਆ ਸੀ ਮੈਂ ਰਿਟਾਇਰ, ਲੇਕਿਨ ਮੈਂ ਆਪਣੇ ਆਪ ਨੂੰ ਬਿਜੀ ਰੱਖਿਆ ਆ।
ਹਾਂ।
ਮੈਂ ਦੇ ਲਓ ਵੀ ਸਾਡੇ ਸੋਨਾਲੀਕਾ ਗਰੁੱਪ ਹੈ ਹੁਸ਼ਿਆਰਪੁਰ, ਟਰੈਕਟਰ ਬਣਾਉਂਦੇ ਆ, ਉਹਨਾਂ ਦੇ ਮੈਡਮ ਆ ਸਾਡੀ ਸੰਗੀਤਾ ਮੈਡਮ ਮਿੱਤਲ, ਉਹਨਾਂ ਨੇ ਨਾ ਸੰਜੀਵਨੀ ਸ਼ਰਨ ਇੱਕ ਕਲੱਬ ਬਣਾਇਆ, ਪੇਜ ਸਾਡਾ ਬਣਿਆ ਸੰਜੀਵਨੀ ਸ਼ਰਨ ਦਾ।
ਜੀ। ਹਾਂ।
ਉਹ ਅਬਵ 60 ਈਅਰ ਜਿਹੜੇ ਨਾ ਕਪਲ, ਉਹ ਮੈਂਬਰ ਬਣਦੇ ਆ। ਅਸੀਂ ਉਹਦੇ ਮੈਂਬਰ ਬਣੇ ਮੀਆਂ ਬੀਵੀ ਦੋਨੇ। ਅਸੀਂ ਸ਼ਾਮ ਨੂੰ 2 ਤੋਂ 5:30 ਵਜੇ ਤੱਕ ਹੁੰਦਾ, ਅਸੀਂ ਜਾਈਦਾ, ਐਕਟੀਵਿਟੀ ਕਰੀਦੀ ਆ, ਤਾਸ਼ ਖੇਡ ਲਓ ਜਾਂ ਗਾਉਣਾ, ਕੋਈ ਮਾੜਾ ਮੋਟਾ ਫੰਕਸ਼ਨ ਕਰਨਾ ਉਹ ਕਰ ਲਓ। ਫਿਰ ਯੋਗਾ ਕਰਾਉਂਦੇ ਆ, ਐਕਸਰਸਾਈਜ਼ ਕਰਾਉਂਦੇ ਆ, ਉਹ ਕਦੀ ਤੰਬੋਲਾ ਖਿਲਾਤਾ, ਕਦੀ ਕੁਛ, ਕਦੀ ਸ਼ੇਰੋ ਸ਼ਾਇਰੀ ਕਰ ਲਈ, ਇੱਦਾਂ ਦੀ ਮਤਲਬ ਹਰ ਤਰ੍ਹਾਂ ਦੀ ਐਕਟੀਵਿਟੀ ਕਰਾਉਂਦੇ ਆ।
ਹੂੰ।
ਅਸੀਂ ਆਪਣੇ ਆਪ ਨੂੰ ਹੁਣ ਉੱਧਰ ਬਿਜੀ ਰੱਖਿਆ, ਆਪਾਂ ਇਹ ਦੁਨਿਆਵੀ ਕੰਮਾਂ ਤੋਂ ਦੂਰ ਰਹਿਣ, ਆਪਣੇ ਆਪ ਨੂੰ ਵਧੀਆ ਜੀਂਦੇ ਹਾਂ। ਅਸੀਂ ਕਹਿੰਦੇ ਵੀ ਜਿਹੜੀ ਜ਼ਿੰਦਗੀ 4 ਦਿਨ ਆ ਵਧੀਆ ਜੀ।
ਹੂੰ। ਲਗਾਓ।
ਇਹ ਚਲੋ ਇਹ ਆ ਵੀ ਬੰਦੇ ਨੂੰ ਖਾਓ ਪੀਓ ਵਧੀਆ, ਬਸ ਉਹ ਪਰਮਾਤਮਾ ਦਾ ਨਾਂ ਲਓ ਜਿੰਨਾ ਕੁ ਲੈ ਸਕਦੇ ਤੁਸੀਂ, ਤਾਂ ਆਪਣਾ ਜ਼ਿੰਦਗੀ ਐਨ ਵਧੀਆ ਤਰੀਕੇ ਨਾਲ ਜੀ।
ਹੂੰ। ਅੱਛਾ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਤੁਹਾਡਾ ਵੀ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ, thank you.
Thank you, thank you. So ਆਪਣੇ ਤੋਂ ਵੱਡਿਆਂ ਨਾਲ ਜਦੋਂ ਤੁਸੀਂ ਬੈਠਦੇ ਹੁੰਦੇ ਹੋ, ਕਿਉਂਕਿ ਅੱਜ ਕੱਲ੍ਹ ਲੋਕ ਬੈਠਣਾ ਘੱਟ ਗਏ ਨੇ, ਜਦੋਂ ਤੁਸੀਂ ਬੈਠੋਗੇ ਤਾਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੇਕਰ ਤੁਸੀਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੋਗੇ। ਇਹ ਨਹੀਂ ਵੀ ਤੁਸੀਂ ਉਹਨਾਂ ਕੋਲ ਬੈਠ ਜਾਓ, ਫੋਨ ਚਲਾਓ, ਤਾਂ ਫਿਰ ਉਹ ਜ਼ਿੰਦਗੀ ਦੇ ਜਿਹੜਾ ਤੁਸੀਂ ਸੰਬੰਧ ਜਾਂ ਕਨੈਕਸ਼ਨ ਇੱਕ ਆਪਣੇ ਮਾਂ ਪਿਓ ਦੇ ਨਾਲ ਭਾਲਦੇ ਹੋ, ਉਹ ਬਣ ਨਹੀਂ ਪਾਉਂਦਾ। ਸੋ ਅੱਜ ਸਰ ਹੋਰਾਂ ਨਾਲ ਗੱਲਾਂ ਬਾਤਾਂ ਕਰਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕੁਝ ਕੁਝ ਬਹੁਤ ਗੱਲਾਂ ਪਤਾ ਲੱਗੀਆਂ ਵੀ ਜ਼ਿੰਦਗੀ ਕਿਵੇਂ ਜੀ ਜਾਂਦੀ ਹੈ। ਤੁਸੀਂ ਵੀ ਦੱਸੋ ਸਾਨੂੰ ਵੀ ਅੱਜ ਦਾ ਜਿਹੜਾ ਪ੍ਰੋਗਰਾਮ ਆ ਸਾਡਾ ਉਹ ਕਿਵੇਂ ਦਾ ਲੱਗਿਆ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਇੱਦਾਂ ਦੇ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤਾਂ ਹੁਣ ਦਵੋ ਜੀ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।